ਇੰਨਾ ਕੀ ਡਰ ਹੋ ਗਿਆ ਸੀ ਕਿਸਾਨਾਂ ਦਾ ਕਿ ਅਸੀਂ ਇਹਨਾਂ ਨੂੰ ਟੱਪਣ ਹੀ ਨਹੀਂ ਦੇਣਾ?
ਜੇ ਉਹ ਐਡਾ ਵੱਡਾ ਸਟੈਂਡ ਲੈ ਰਹੇ ਨੇ, ਇਹਦਾ ਮਤਲਬ ਇਹ ਹੈ ਕਿ ਕੁਛ ਤਾਂ ਘਾਟੇ ਦਾ ਸੌਦਾ ਹੋ ਰਿਹਾ ਨਾ ਖੇਤੀ ਦੇ ਵਿੱਚ। ਉਹਨਾਂ ਦੇ ਹੱਥ 'ਚ ਝੰਡੇ ਵੀ ਨੇ, ਡੰਡੇ ਵੀ ਨੇ, ਜਿਹੜੇ ਕਿ ਲੋੜ ਪੈਣ ਤੇ ਜੇ ਉਹਨਾਂ ਨੂੰ ਲੱਗਦਾ ਵੀ ਵਰਤੇ ਜਾਣ ਤਾਂ ਵਰਤੇ ਵੀ ਜਾਣਗੇ।
ਜੀ। ਹੂੰ ਸਰਕਾਰ ਉਸੇ ਤਰ੍ਹਾਂ ਚਾਹੁੰਦੀ ਹੈ ਕਿ ਪੰਜ ਸੱਤ ਸੌ ਬੰਦਾ ਸ਼ਹੀਦ ਹੋਵੇ।
ਸਮਾਂ ਆਉਂਦਾ ਜਦੋਂ ਆਲੂ ਨੇ ਜਿਹੜੇ ਉਹ ਦੋ ਦੋ ਰੁਪਏ ਕਿਲੋ ਵਿਕਦੇ ਨੇ, ਕਿਸਾਨ ਇਸ ਤੋਂ ਵੀ ਸਸਤੇ, ਕਈ ਵਾਰੀ ਸੜਕਾਂ ਤੇ ਸਿੱਟਣੇ ਵੀ ਪੈ ਜਾਂਦੇ ਨੇ।
ਹੂੰ ਇਸ ਤੋਂ ਵੀ ਸਸਤੇ। ਹੂੰ ਸਿੱਟਣੇ ਪੈਂਦੇ ਆ। ਕਿਹਨੂੰ ਸਿੱਟੇ ਹੁਣ?
ਬਿਲਕੁਲ, ਕਿਸਾਨ ਉਨੀ ਹੀ ਮਿਹਨਤ ਕਰਦਾ ਉਹਦੇ ਲਈ ਵੀ।
ਕੁਝ ਦਿਨ ਪਹਿਲਾਂ ਕਿਸਾਨਾਂ ਨੇ ਕਿਹਨੂੰ ਸਿੱਟੇ ਆ?
ਤੁਸੀਂ ਕੀ ਕਰਦੇ ਹੋ ਕਿ ਤੁਸੀਂ ਉਹਨੂੰ ਮਿੱਟੀ ਦੇ ਭਾਅ ਛੱਡੋ, ਸਵਾਹ ਦੇ ਭਾਅ ਕਰ ਦਿੰਦੇ ਹੋ।
ਹੂੰ
ਫਿਰ ਕਿਸਾਨ ਐਮਐਸਪੀ ਕਿਉਂ ਨਾ ਮੰਗਣ? ਕਿਸਾਨਾਂ ਦੀਆਂ ਫਸਲਾਂ ਨੇ ਉਹਨਾਂ ਦੇ ਭਾਅ ਤੈਅ ਕਿਉਂ ਨਹੀਂ ਹੋ ਸਕਦੇ? ਇਹਦੇ ਵਿੱਚ ਵੱਡੀ ਸਮੱਸਿਆ ਵੀ ਕੀ ਹੈ?
ਅੱਜ ਕਿਸਾਨਾਂ ਦਾ ਰੁਝਾਨ ਫਸਲਾਂ ਵਿੱਚੋਂ ਘਟਦਾ ਜਾ ਰਿਹਾ।
ਬਿਲਕੁਲ, ਕੋਈ ਸ਼ੱਕ ਨਹੀਂ।
ਲੋਕ ਤਾਂ ਬਾਹਰ, ਬੱਚੇ ਪੜ੍ਹ ਪੜ੍ਹ ਬਾਹਰ ਜਾ ਰਹੇ, ਜਿਹੜੇ ਇੱਥੇ ਕਿਸਾਨ ਉਹ ਮਿੱਟੀ ਨਾਲ ਮਿੱਟੀ ਹੁੰਦਾ ਸਵੇਰ ਤੋਂ ਰਾਤ ਤੱਕ।
ਹੂੰ ਤੁਸੀਂ ਕਿਹੜੇ ਪਾਸਿਓਂ ਇਹ ਸੋਚ ਲਿਆ ਵੀ ਇਹ ਗਵਾਰ ਹੈ, ਮੂੜ ਮੱਤ ਹੈ, ਜਿੱਧਰ ਚੱਕ ਲਓ ਉੱਧਰ ਹੀ ਲੱਗ ਜਾਂਦੇ ਆ? ਇਹਨਾਂ ਚੀਜ਼ਾਂ ਨੂੰ ਤੁਸੀਂ ਇੰਨਾ ਜ਼ਿਆਦਾ ਅੰਡਰ ਐਸਟੀਮੇਟ ਕਿਉਂ ਕਰ?
ਅੱਜ ਵਿਦੇਸ਼ਾਂ ਦੇ ਵਿੱਚ ਜਾਣ ਪਹਿਚਾਣ ਹੈ। ਤੁਸੀਂ ਵੱਡੇ ਵੱਡੇ ਦੇਸ਼ਾਂ 'ਚ ਦੇਖ ਲਓ, ਕਿਹੜੀ ਪੋਸਟ ਦੇ ਉੱਤੇ ਪੰਜਾਬੀ ਨਹੀਂ ਬੈਠਾ, ਕਿਹੜੀ ਪੋਸਟ ਤੇ ਹੈ ਨਹੀਂ ਪੰਜਾਬੀ, ਉਹ ਇੱਕ ਪੋਸਟ ਦੱਸੋ।
ਬਿਲਕੁਲ
This program is sponsored by Sky Trails.
On air podcast ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਨੁਰਾਗ ਸ਼ਰਮਾ, ਮੇਰੇ ਨਾਲ ਇਸ ਵਕਤ ਪ੍ਰਭਜੋਤ ਸਿੱਧੂ ਮੌਜੂਦ ਨੇ। ਗੱਲਬਾਤ ਕਰਾਂਗੇ ਉਸ ਅੰਦੋਲਨ ਦੀ ਜਿਹੜਾ ਅੱਜ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ। ਕਹਿ ਦਈਏ ਕਿ ਪੰਜਾਬ ਤੋਂ ਉੱਠਿਆ ਇਹ ਅੰਦੋਲਨ, ਅੱਜ ਪੂਰੀ ਦੁਨੀਆ ਦੇ ਵਿੱਚ ਇਸ ਦੀ ਗੱਲ ਹੋ ਰਹੀ ਹੈ। ਪ੍ਰਭਜੋਤ, ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜਾ ਇਹ ਅੰਦੋਲਨ ਕਿਸਾਨਾਂ ਵੱਲੋਂ, ਮਜ਼ਦੂਰਾਂ ਵੱਲੋਂ ਆਪਣੇ ਹੱਕਾਂ ਦੀ ਮੰਗਾਂ ਨੂੰ ਲੈ ਕੇ ਜਿਹੜਾ ਅੱਗੇ ਵਧਿਆ ਜਾ ਰਿਹਾ, ਹਰਿਆਣੇ ਦੇ ਬਾਰਡਰਾਂ ਤੇ ਜਾ ਕੇ ਉਹਨਾਂ ਨੂੰ ਬੈਠਣਾ ਪੈ ਰਿਹਾ?
ਜੀ। ਜੀ ਅਨੁਰਾਗ ਜੀ, ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆਗਾ, ਦੂਸਰੀ ਵਾਰੀ ਲਗਾਤਾਰ ਕਿਸਾਨਾਂ ਨੂੰ ਇਹ ਕਰਨਾ ਪੈ ਰਿਹਾ ਤੇ ਮਜਬੂਰੀ ਵਸ ਕਰਨਾ ਪੈ ਰਿਹਾ।
ਹੂੰ
ਕਿਸੇ ਦਾ ਕੋਈ ਸ਼ੌਂਕ ਨਹੀਂ ਹੁੰਦਾ ਕਿ ਤੁਸੀਂ ਇਸ ਮੌਸਮ ਦੇ ਵਿੱਚ, ਜਦੋਂ ਕਿ ਹਾਲੇ ਸਰਦੀ ਹੈ, ਕੋਈ ਗਈ ਨਹੀਂ, ਤੁਸੀਂ ਆਪਣੇ ਬਿਸਤਰੇ ਰਜਾਈਆਂ ਛੱਡ ਕੇ ਤੁਸੀਂ ਸੜਕਾਂ ਤੇ ਜਾ ਕੇ ਬਹਿ ਜਾਓ।
ਹੂੰ
ਪਰ ਮਜਬੂਰ ਕੀਤਾ ਗਿਆ, ਸਰਕਾਰ ਦੇ ਵੱਲੋਂ ਮਜਬੂਰ ਕੀਤਾ ਗਿਆ, ਕਿਉਂਕਿ ਐਮਐਸਪੀ ਦਾ ਵਾਅਦਾ ਉਦੋਂ ਹੀ ਕਰ ਦਿੱਤਾ ਗਿਆ ਸੀ ਪਹਿਲੇ ਅੰਦੋਲਨ ਸਮੇਂ ਹੀ ਕਿ ਅਸੀਂ ਤੁਹਾਨੂੰ ਦੇਵਾਂਗੇ ਗਰੰਟੀ ਤੇ ਹੋਰ ਵੀ ਸਾਰੀਆਂ ਮੰਗਾਂ। ਪਰ ਹੁਣ ਦੋ ਸਾਲ ਦਾ ਸਮਾਂ ਬੀਤ ਜਾਣ ਦੇ ਬਾਅਦ ਵੀ, ਲਗਭਗ ਡੇਢ ਸਾਲ ਦਾ, ਹਾਲੇ ਵੀ ਉਹ ਮੰਗਾਂ ਜਿਉਂ ਦੀਆਂ ਤਿਉਂ ਖੜੀਆਂ। ਤੇ ਹੁਣ ਜਦੋਂ ਮੀਟਿੰਗਾਂ ਹੁੰਦੀਆਂ ਕਿਹਾ ਜਾਂਦਾ ਸਾਨੂੰ ਸਮਾਂ ਦੇ ਦਿਓ। ਹੁਣ ਸਵਾਲ ਇਹ ਕਿ ਜੇ ਤੁਸੀਂ ਹੋਰ ਸਮਾਂ ਲੈਣਾ ਤਾਂ ਜਿਹੜਾ ਡੇਢ ਸਾਲ ਸੀ ਉਹ ਸਮਾਂ ਕਿੱਧਰ ਗਿਆ?
ਪਰ ਇਹਦੇ 'ਚ ਨਾ ਇੱਕ ਗੱਲ ਥੋੜ੍ਹੀ ਜਿਹੀ ਅਜੀਬ ਲੱਗਦੀ ਹੈ ਵੀ ਜਿਹੜੀ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਬੱਤੀ ਜਥੇਬੰਦੀਆਂ ਨੇ ਇਕੱਠੇ ਹੋ ਕੇ ਸੰਘਰਸ਼ ਕੀਤਾ ਸੀ, ਸੰਯੁਕਤ ਕਿਸਾਨ ਮੋਰਚਾ ਬਣਿਆ ਸੀ, ਇਸ ਵਾਰ ਉਹ ਨਹੀਂ ਹੈਗੇ ਅੰਦੋਲਨ ਦੇ ਵਿੱਚ, ਬਲਕਿ ਨਵੀਆਂ ਉੱਠੀਆਂ ਮਜ਼ਦੂਰ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਇਹ ਬਣੀ ਹੈ, ਉਹ ਅੱਗੇ ਵਧ ਰਹੀਆਂ।
ਹਾਂਜੀ। ਹੂੰ ਹਾਂਜੀ। ਹੂੰ ਬਿਲਕੁਲ ਜੀ।
ਇਹਨਾਂ ਦੇ ਵਿੱਚ ਕਹਿ ਰਹੇ ਆ ਕਿ ਅਠਾਰਾਂ ਜਥੇਬੰਦੀਆਂ ਜਿਹੜੀਆਂ ਉੱਤਰੀ ਭਾਰਤ ਦੀਆਂ ਨੇ ਉਹ ਨੇ, ਚਾਹੇ ਬਾਹਰੋਂ ਸਮਰਥਨ ਦੇ ਰਹੇ ਹੈ, ਉਹ ਕਹਿ ਲਈਏ ਵੀ ਤਾਂ ਦੇਣਾ ਪੈ ਗਿਆ ਵੀ ਜਦੋਂ ਲੱਗਿਆ ਵੀ ਵਾਕਈ ਤਾਂ ਧਰਨਾ ਪਹਿਲਾਂ ਵਰਗਾ ਹੋ ਗਿਆ ਤੇ ਹੁਣ ਫਿਰ ਆਪਾਂ ਨੂੰ ਨਾਲ ਚਲੇ ਜਾਣਾ ਚਾਹੀਦਾ।
ਹੂੰ ਜੀ। ਲੋੜ ਹੈ। ਹੂੰ ਜੀ।
ਮਤਲਬ ਮੰਗ ਤਾਂ ਉਹੀ ਹੈ, ਐਮਐਸਪੀ ਦੀ ਗੱਲ ਕੀਤੀ ਜਾ ਰਹੀ ਹੈ, ਲਖੀਮਪੁਰ ਖੀਰੀ ਦੇ ਜਿਹੜੇ ਉਸ ਵਕਤ ਗੱਡੀਆਂ ਚੜਾਈਆਂ ਗਈਆਂ ਉਸ ਦਾ ਇਨਸਾਫ ਮੰਗਿਆ ਜਾ ਰਿਹਾ, ਤੇ ਜਿਹੜੇ ਉਸ ਵਕਤ ਮਾਮਲੇ ਦਰਜ ਹੋਏ ਸੀ, ਉਹ ਨੌਜਵਾਨਾਂ ਤੇ ਕਿਸਾਨਾਂ ਤੇ ਮਾਮਲੇ ਦਰਜ ਹੋਏ ਸੀ, ਉਹਨਾਂ ਨੂੰ ਰੱਦ ਕਰਨ ਦੀ ਵੀ ਮੰਗ ਮੰਗੀ ਜਾ ਰਹੀ ਹੈ।
ਹੂੰ ਘਟਨਾ ਹੋਈ। ਹੂੰ ਬਿਲਕੁਲ। ਹੂੰ ਜੀ।
ਸੱਤ ਸੌ ਦੇ ਲਗਭਗ ਕਿਸਾਨ ਉਸ ਵਕਤ ਜਿਹੜਾ ਸ਼ਹੀਦ ਹੋ ਗਿਆ ਸੀ, ਉਸ ਦੇ ਲਈ ਮੁਆਵਜ਼ੇ ਦੀ ਗੱਲ ਕੀਤੀ ਜਾ ਰਹੀ ਹੈ।
ਹੂੰ
ਮਤਲਬ ਉਹ ਗੱਲਾਂ ਤਾਂ ਸੇਮ ਨੇ, ਮੰਗਾਂ ਤਾਂ ਸੇਮ ਨੇ, ਚਾਹੇ ਉਹ ਕਿਸੇ ਵੀ ਐਂਗਲ ਤੋਂ ਕੋਈ ਵੀ ਵਿਅਕਤੀ ਉਸ ਬਾਰੇ ਗੱਲ ਕਰ ਰਿਹਾ, ਪਰ ਬੰਦੇ ਵੀ ਉਹੀ, ਮੰਗ ਵੀ ਉਹੀ, ਤਰੀਕਾ ਵੀ ਉਹੀ, ਫਿਰ ਕਿਉਂ ਦੋ ਫਾੜ ਹੋਏ?
ਹੂੰ ਜੀ। ਜੀ ਬਿਲਕੁਲ। ਤੁਸੀਂ ਇਹ ਵੀ ਦੇਖੋ ਅਨੁਰਾਗ ਜੀ ਕਿ ਬਿਆਨ ਸਭ ਦੇ ਆ ਰਹੇ ਨੇ, ਚਾਹੇ ਉਹ ਕੋਈ ਵੀ ਕਿਸਾਨੀ ਆਗੂ ਹੈ, ਚਾਹੇ ਉਹ ਪੰਜਾਬ 'ਚ ਰਹਿ ਕੇ ਦੇ ਰਿਹਾ, ਚਾਹੇ ਹਰਿਆਣੇ 'ਚ ਰਹਿ ਕੇ ਦੇ ਰਿਹਾ, ਪਰ ਪਹਿਲਾਂ ਹਰ ਇੱਕ ਲੀਡ ਤੇ ਦਿਖਦਾ ਸੀ ਕਿ ਲੀਡਰ ਨੇ ਜਿਹੜੇ ਉਹ ਦਸ ਅੱਠ ਦਸ ਲੀਡਰ ਹਰ ਸਮੇਂ ਤੁਹਾਨੂੰ ਕਿਸਾਨੀ ਅੰਦੋਲਨ ਦੇ ਅੱਗੇ ਬੈਠੇ ਦਿਖਦੇ ਸੀ, ਸਟੇਜਾਂ ਵੀ ਲੱਗੀਆਂ ਸੀ।
ਹੂੰ ਹੂੰ ਹੂੰ
ਪਰ ਹੁਣ ਉਹਨਾਂ ਦੇ ਵਿੱਚੋਂ ਇਹ ਜ਼ਰੂਰ ਕਹਿ ਜਾਂਦਾ ਕਿ ਅਸੀਂ ਸਮਰਥਨ ਦੇ ਰਹੇ ਹਾਂ, ਅਸੀਂ ਹੱਕ ਦੇ ਵਿੱਚ ਹਾਂ, ਸਾਡੀਆਂ ਮੰਗਾਂ ਸੇਮ ਨੇ, ਪਰ ਉੱਥੇ ਪਹੁੰਚਿਆ ਨਹੀਂ ਜਾ ਰਿਹਾ ਹੈਗਾ, ਕਿਉਂਕਿ ਇੱਕ ਭੀੜ ਨੂੰ ਲੀਡਰ ਦੀ ਬਹੁਤ ਲੋੜ ਹੁੰਦੀ ਹੈ, ਕਿਉਂਕਿ ਅਦਰਵਾਈਜ਼ ਜਿਹੜਾ ਇੱਕ ਇਕੱਠ ਹੈ ਉਹਨੂੰ ਜਿਵੇਂ ਆਪਾਂ ਕਹਿ ਲਈਏ ਕਿ ਉਹ ਫਿਰ ਹੋਰ ਸ਼ਬਦਾਂ ਦੇ ਵਿੱਚ ਕਨਵਰਟ ਹੋ ਜਾਂਦਾ, ਲੋਕ ਕਹਿਣ ਲੱਗ ਜਾਂਦੇ ਆ ਮੰਡੀਰ ਹੈ ਜੀ, ਭੀੜ ਹੈ।
ਹੂੰ ਹੂੰ
ਸੋ ਇੱਕ ਲੀਡਰ ਦੀ ਬਹੁਤ ਲੋੜ ਹੁੰਦੀ ਹੈ ਬਕਾਇਦਾ ਕਿ ਅਸੀਂ ਦੋ ਫਾੜ ਹੋ ਕੇ ਚੱਲੀਏ, ਗੱਲ ਉਹੀ ਹੈ, ਤੇ ਉਹ ਤੋਂ ਬਿਹਤਰ ਹੈ ਕਿ ਇਕੱਠੇ ਹੋ ਕੇ ਚੱਲਣ ਦਾ ਫਾਇਦਾ ਹੈ ਫਿਲਹਾਲ ਇਸ 'ਚ।
ਅੱਛਾ, ਮੈਂ ਇੱਥੇ ਇੱਕ ਗੱਲ ਹੋਰ ਦੇਖੀ ਹੈ ਕਿ ਪਹਿਲਾਂ ਪਹਿਲਾਂ ਤਾਂ ਬਹੁਤ ਜ਼ਿਆਦਾ ਨੈਗੇਟਿਵ ਵੀ ਬੋਲਿਆ ਗਿਆ, ਕੁਝ ਲੀਡਰਾਂ ਵੱਲੋਂ ਨੈਗੇਟਿਵ ਵੀ ਬੋਲਿਆ ਗਿਆ, ਬਾਅਦ ਦੇ ਵਿੱਚ ਪੋਜ਼ਿਟਿਵ ਹੋਏ, ਹੁਣ ਤਾਂ ਸਮਰਥਨ ਦੇ ਵਿੱਚ ਨੇ।
ਹੂੰ ਜੀ ਬਿਲਕੁਲ।
ਸੋ ਅੱਜ ਦੇਖ ਲਓ ਭਾਰਤ ਬੰਦ ਹੈ, ਠੀਕ ਹੈ, ਰੇਲ ਰੋਕੀ ਗਈ, ਟੋਲ ਪਲਾਜ਼ੇ ਰੋਕੇ ਗਏ, ਸਮਰਥਨ ਹੋ ਰਿਹਾ, ਬਾਹਰਲੇ ਪਾਸੋਂ ਹੋ ਰਿਹਾ, ਮੈਂ ਕਹਾਂਗੇ ਡਾਇਰੈਕਟ ਸਿੱਧੇ ਤੌਰ ਤੇ ਨਹੀਂ ਹੋ ਰਿਹਾ।
ਹੂੰ ਹੂੰ
ਹੁਣ ਗੱਲ ਕਰ ਲੈਂਦੇ ਹਾਂ ਅਸੀਂ ਇਸ ਅੰਦੋਲਨ ਦੀ। ਜਦੋਂ ਇਹ ਅੰਦੋਲਨ ਹਰਿਆਣੇ ਦੀ ਬਰੂਹਾਂ ਤੇ ਪਹੁੰਚ ਜਾਂਦਾ, ਕਿਉਂਕਿ ਪੰਜਾਬ ਦੇ ਵਿੱਚ ਬੈਠੇ ਆ, ਹਰਿਆਣੇ ਤਾਂ ਇੱਕ ਇੰਚ ਵੀ ਨਹੀਂ ਹਜੇ ਵੜੇ, ਫਿਰ ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਛੱਡੇ ਜਾਂਦੇ, ਰਬੜ ਬੁਲਟ ਦਾ ਇਸਤੇਮਾਲ ਕੀਤਾ ਜਾਂਦਾ, ਡਰੋਨ ਦੇ ਥਰੂ ਪੰਜਾਬ ਦੀ ਧਰਤੀ ਤੇ ਆ ਕੇ, ਇਹ ਗੱਲ ਮੈਂਸ਼ਨ ਕਰਨ ਵਾਲੀ ਹੈ ਕਿ ਪੰਜਾਬ ਦੀ ਧਰਤੀ ਤੇ ਆ ਕੇ ਡਰੋਨ ਦੇ ਥਰੂ ਵੀ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ।
ਬਿਲਕੁਲ। ਹੂੰ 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 ਸਿੱਟੇ ਜਾ ਰਹੇ ਆ।
ਮਤਲਬ ਇੰਨਾ ਕੀ ਡਰ ਹੋ ਗਿਆ ਸੀ ਕਿਸਾਨਾਂ ਦਾ ਕਿ ਅਸੀਂ ਇਹਨਾਂ ਨੂੰ ਟੱਪਣ ਹੀ ਨਹੀਂ ਦੇਣਾ।
ਹੂੰ ਤੁਸੀਂ ਦੂਜੇ ਪਾਸੇ ਇਹ ਵੀ ਦੇਖੋ ਅਨੁਰਾਗ ਜੀ, ਸਵਾਲ ਇਹ ਵੀ ਚੁੱਕਿਆ ਜਾ ਰਿਹਾ ਕਿਉਂਕਿ ਕੋਈ ਵੀ ਬਾਰਡਰ ਹੈ, ਮੰਨ ਲਓ ਪਾਕਿਸਤਾਨ ਦੇ ਵੱਲੋਂ ਕੋਈ ਵੀ ਚੀਜ਼ ਆਪਣੇ ਬਾਰਡਰ ਤੇ ਆਉਂਦੀ ਹੈ ਤਾਂ ਆਪਾਂ ਛੱਤੀ ਤਰ੍ਹਾਂ ਦੇ ਸਵਾਲ ਕਰਦੇ ਹਾਂ, ਉਹਦੀ ਇਨਵੈਸਟੀਗੇਸ਼ਨ ਹੁੰਦੀ ਹੈ।
ਹੂੰ
ਸਵਾਲ ਇਹ ਵੀ ਕੀਤਾ ਜਾ ਰਿਹਾ ਵੀ ਆਖਿਰ ਜਿਹੜੀ ਪੰਜਾਬ ਪੁਲਿਸ ਹੈ ਜਾਂ ਪੰਜਾਬ ਦਾ ਪ੍ਰਸ਼ਾਸਨ ਹੈ ਉਹ ਕਿਉਂ ਨਹੀਂ ਸਖਤ ਹੋ ਰਿਹਾ ਕਿ ਤੁਸੀਂ ਸਾਡੇ ਏਰੀਆ ਦੇ ਵਿੱਚ ਆ ਕੇ ਕਿਉਂ ਬੰਬ ਸਿੱਟ ਰਹੇ ਹੋ, ਕਿਉਂ ਤੁਸੀਂ ਜਿਹੜੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਤੁਸੀਂ ਕਾਰਵਾਈ ਕਰਨੀ ਹੈ ਤੁਸੀਂ ਆਪਦੇ ਏਰੀਆ ਦੇ ਵਿੱਚ ਕਰੋ। ਸੇ ਵੱਡਾ ਸਵਾਲ ਹੈ ਕਿਉਂਕਿ ਏਰੀਆ ਡਿਵਾਈਡ ਹੀ ਹੋ ਗਿਆ ਜਦੋਂ, ਤਾਂ ਉਹ ਲੋਕ ਵੀ ਇਸ ਗੱਲ ਨੂੰ ਸਵਾਲ ਕਰ ਰਹੇ ਨੇ ਵੀ ਚਾਹੇ ਉਹ ਪੰਜਾਬ ਦੀ ਸਰਕਾਰ ਹੈ, ਚਾਹੇ ਪੰਜਾਬ ਦਾ ਪ੍ਰਸ਼ਾਸਨ ਹੋ, ਇਹਦੇ ਤੇ ਵੀ ਐਕਸ਼ਨ ਹੈ ਜਿਹੜਾ ਉਹ ਕਿਉਂ ਨਹੀਂ ਲੈ ਰਿਹਾ ਗਾ।
ਹੂੰ ਜੀ। ਇੱਥੇ ਲਿੱਤਾ ਗਿਆ ਐਕਸ਼ਨ ਜਦੋਂ ਕਿਸਾਨਾਂ ਨੇ ਆਵਾਜ਼ ਚੱਕੀ, ਪੱਤਰਕਾਰਾਂ ਨੇ ਆਵਾਜ਼ ਚੱਕੀ ਕਿ ਪੰਜਾਬ ਦੇ ਹੱਦ ਵਿੱਚ ਆ ਕੇ ਕਿਉਂ, ਜਦੋਂ ਦੀਵਾਰ ਕਰਤੀ ਤੁਸੀਂ, ਠੀਕ ਹੈ, ਪਹਿਲਾਂ ਤਾਂ ਪੰਜਾਬ ਹਰਿਆਣਾ, ਅੱਜ ਵੀ ਲੋਕ ਤਾਂ ਇਹੀ ਕਹਿੰਦੇ ਆ ਕਿ ਪੰਜਾਬ ਵੱਡਾ ਭਰਾ ਤੇ ਹਰਿਆਣਾ ਛੋਟਾ ਭਰਾ ਹੈ ਵੀ, ਉਹਨਾਂ ਨੇ ਆਪਣਾ ਫਰਜ਼ ਵੀ ਅਦਾ ਕੀਤਾ ਸੀ ਪਿਛਲੇ ਅੰਦੋਲਨ ਦੇ ਵਿੱਚ ਵੀ, ਇਸ ਵਾਰ ਵੀ ਆ ਰਹੇ ਨੇ, ਹਰਿਆਣਾ ਦੇ ਕਿਸਾਨ ਵੀ ਆ ਰਹੇ ਨਾਲ, ਯੂਪੀ ਦੇ ਵੀ ਆ ਰਹੇ।
ਹੂੰ ਬਾਅਦ ਚੋਂ। ਜੀ ਜੀ। ਹੂੰ ਬਿਲਕੁਲ। ਛੋਟਾ ਭਰਾ ਇਕੱਠੇ ਨੇ। ਹੂੰ ਜੀ। ਹੂੰ ਆ ਰਹੇ ਨੇ। ਜੀ।
ਅੱਜ ਤਾਂ ਮੈਂ ਕਹਿੰਦਾ ਕਿ ਭਾਰਤ ਬੰਦ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ, ਕਿਉਂਕਿ ਉੱਤਰਾਖੰਡ, ਕੇਰਲ, ਇਹਨਾਂ ਮਤਲਬ ਬਹੁਤ ਸਾਰੇ ਸੂਬਿਆਂ ਦੇ ਵਿੱਚ ਭਾਰਤ ਬੰਦ ਨੂੰ ਇੱਕ ਵੱਡਾ ਸਮਰਥਨ ਮਿਲਿਆ, ਵੱਡਾ ਹੁੰਗਾਰਾ ਮਿਲਿਆ।
ਹੂੰ ਹੂੰ ਜੀ।
ਸੋ ਕਿਸਾਨਾਂ ਦੀ ਤਾਕਤ ਤਾਂ ਵੱਧਦੀ ਹੈ, ਪਰ ਮੰਦਭਾਗੀ ਗੱਲ ਵੀ ਹੈ ਕਿ ਇੱਕ ਕਿਸਾਨ ਜਿਹੜੇ ਹੈਗੇ ਉਹ ਸ਼ਹੀਦ ਹੋ ਗਏ, ਹੈ ਨਾ, ਕਿਉਂਕਿ ਉਹਨਾਂ ਦੇ ਉੱਪਰ ਅਥਰੂ ਗੈਸ ਦੇ ਗੋਲਿਆਂ ਦਾ ਉਹ ਅਸਰ ਹੋਇਆ ਕਿ ਬਿਰਧ ਵੀ ਸਨ ਪਰ ਸੰਘਰਸ਼ ਕਰ ਰਹੇ ਸੀ।
ਹੂੰ ਬਿਲਕੁਲ। ਹੂੰ
ਸੰਘਰਸ਼ ਕਰਨ ਵਾਲਾ ਹਰੇਕ ਹੀ ਯੋਧਾ ਹੁੰਦਾ, ਕਿਉਂਕਿ ਹਰੇਕ ਬੰਦਾ ਸੰਘਰਸ਼ ਨਹੀਂ ਜਾ ਸਕਦਾ, ਜਿਹੜਾ ਜਾਂਦਾ ਉਹ ਯੋਧਾ ਹੀ ਹੁੰਦਾ।
ਹੂੰ ਬਿਲਕੁਲ। ਹੂੰ ਹੂੰ
ਸੋ ਆਪਣਾ ਸੰਘਰਸ਼ ਆਪਣੇ ਹਿਸਾਬ ਸਿਰ ਕਰ ਰਹੇ ਸੀ। ਉੱਥੇ ਗੈਸ ਜਿਹੜੀ ਹੈ, ਅੱਜ ਵੀ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ ਪਟਿਆਲਾ ਸ਼ਹਿਰ ਦੇ ਹਸਪਤਾਲ ਦੇ ਵਿੱਚ ਪਈ ਹੈ।
ਜੀ।
ਮਤਲਬ ਕੀ ਲੱਗਦਾ ਕਿ ਸਰਕਾਰ ਉਸੇ ਤਰ੍ਹਾਂ ਚਾਹੁੰਦੀ ਹੈ ਕਿ ਪੰਜ ਸੱਤ ਸੌ ਬੰਦਾ ਸ਼ਹੀਦ ਹੋਵੇ, ਜਾਂ ਸਰਕਾਰ ਚਾਹੁੰਦੀ ਹੈ ਕਿ ਬੈਠ ਕੇ ਗੱਲਬਾਤ ਹੋਈ ਜਾਵੇ? ਕਿਉਂਕਿ ਦੋ ਮੀਟਿੰਗਾਂ ਹੋ ਚੁੱਕੀਆਂ, ਬੇਸਿੱਟਾ ਨਿਕਲੇ, ਹੁਣ ਤਾਂ ਤਿੰਨ ਹੋ ਗਈਆਂ, ਤਿੰਨ ਮੀਟਿੰਗਾਂ ਬੇਸਿੱਟਾ ਨਿਕਲਦੀਆਂ, ਪੋਜ਼ਿਟਿਵ ਕਿਹਾ ਜਾ ਰਿਹਾ।
ਹੂੰ ਤਿੰਨ ਹੋ ਗਈਆਂ ਜੀ।
ਚਲੋ ਇਸ ਵਾਰ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਿ ਅੱਛਾ ਲੱਗਿਆ ਵੀ ਪੋਜ਼ਿਟਿਵ ਪਾਸੇ ਜਾ ਰਿਹਾ ਸੀ, ਕਿਸਾਨਾਂ ਨੇ ਵੀ ਕਿਹਾ, ਤੇ ਉੱਥੇ ਹੀ ਜਿਹੜੇ ਉੱਥੇ ਦੇ ਕੇਂਦਰੀ ਮੰਤਰੀ, ਜਿਹੜੇ ਖੇਤੀਬਾੜੀ ਮੰਤਰੀ ਆਏ ਹੋਏ ਸੀ ਅਰਜੁਨ ਮੁੰਡੇ, ਉਹ ਵੀ ਇਹੀ ਗੱਲ ਕਹਿੰਦੇ ਆ ਕਿ ਅਸੀਂ ਟੇਬਲ ਤੇ ਬੈਠ ਕੇ ਨਿਚੋੜ ਕੱਢਣਾ ਚਾਹੁੰਦੇ ਆ, ਹੱਲ ਕੱਢਣਾ ਚਾਹੁੰਦੇ ਆ, ਫਿਰ ਦੇਰ ਕਿਉਂ ਲੱਗ ਰਹੀ ਹੈ?
ਹੂੰ ਜੀ। ਹੂੰ ਬਿਲਕੁਲ, ਮਤਲਬ ਕਦੋਂ, ਸਵਾਲ ਤਾਂ ਉਹੀ ਹੈ ਕਦੋਂ।
ਹੂੰ
ਇਹਦਾ ਮਤਲਬ ਤੁਸੀਂ ਇਹ ਚਾਹੁੰਦੇ ਹੋ ਕਿ ਚੀਜ਼ਾਂ ਹਾਈਲਾਈਟਡ ਹੋ ਜਾਣ। ਦੇਖੋ ਦੋ ਹੀ ਹੁੰਦੀਆਂ ਅਨੁਰਾਗ ਜੀ, ਜਾਂ ਤਾਂ ਇਹ ਚੀਜ਼ ਹੈ ਵੀ ਤੁਸੀਂ ਚਾਹੁੰਦੇ ਹੋ ਵੀ ਹਜੇ ਚੱਲਣ ਦਿਓ, ਕਿੰਨਾ ਚਿਰ ਧੱਕਾ ਹੁੰਦਾ, ਕਿੰਨਾ ਚਿਰ ਇਹ ਸਹਿੰਦੇ ਨੇ ਓਨਾ ਚਿਰ, ਜਾਂ ਫਿਰ ਤੁਸੀਂ ਕੋਈ ਅਜਿਹੀ ਚੀਜ਼ ਦੀ ਉਡੀਕ ਕਰ ਰਹੇ ਹੋ ਵੀ ਇਹਨਾਂ ਦੇ ਪੱਖ 'ਚ ਨੈਗੇਟਿਵਿਟੀ ਜਾਵੇ।
ਹੂੰ
ਜਿਵੇਂ ਪਿਛਲੀ ਵਾਰੀ ਹੋਇਆ ਸੀ ਕਿ ਜਦੋਂ ਲਾਲ ਕਿਲੇ ਤੇ ਝੰਡਾ ਲਹਿਰਾਇਆ ਗਿਆ ਤਾਂ ਬਹੁਤ ਸਾਰੇ ਲੋਕ ਵਿਰੋਧ 'ਚ ਹੋ ਗਏ, ਕੁਝ ਪੱਖ 'ਚ ਹੋ ਗਏ, ਹਨਾ।
ਹੂੰ ਹੂੰ ਜੀ।
ਉਸੇ ਤਰ੍ਹਾਂ ਵੀ ਤੁਸੀਂ ਹੁਣ ਵੀ ਚਾਹੁੰਦੇ ਹੋ ਵੀ ਕੋਈ ਇਹੋ ਜਿਹੀ ਘਟਨਾ ਵਾਪਰੇ ਵੀ ਲੋਕ ਇਹਨਾਂ ਦੇ ਵਿਰੋਧ 'ਚ ਹੋ ਜਾਣ ਤੇ ਇਹ ਦੋ ਫਾੜ ਹੋ ਜਾਣ, ਜਾਂ ਜੀ
ਹੋ ਗਈ ਸੀ, ਹੋ ਗਈ ਸੀ ਘਟਨਾ ਤਾਂ ਕੱਲ ਦੀ ਗੱਲ ਹੈ।
ਜੀ
ਕੱਲ ਖਬਰ ਆ ਗਈ ਕਿ ਨਿਹੰਗ ਸਿੰਘ ਜਥੇਬੰਦੀਆਂ ਪਹੁੰਚ ਗਈਆਂ, ਗੁਰੂ ਕੀ ਲਾਡਲੀਆਂ ਫੌਜਾਂ ਪਹੁੰਚ ਗਈਆਂ ਉੱਥੇ।
ਹਾਂ
ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਸਾਨਾਂ ਨੂੰ ਸਮਾਂ ਦੇ ਦਿੱਤਾ ਗਿਆ ਕਿ ਅਸੀਂ ਤੁਹਾਨੂੰ ਇੱਕ ਘੰਟੇ ਦਾ ਟਾਈਮ ਦਿੰਦੇ ਹਾਂ, ਤੁਸੀਂ ਇੱਕ ਘੰਟੇ ਦੇ ਅੰਦਰ ਅੰਦਰ ਐਕਸ਼ਨ ਕਰਨਾ ਤੇ ਕਰੋ, ਨਹੀਂ ਤਾਂ ਫਿਰ ਅਸੀਂ ਆਪਣੇ ਤਰੀਕੇ ਦੇ ਨਾਲ, ਫੌਜਾਂ ਦੇ ਤਰੀਕੇ ਦੇ ਨਾਲ ਜਿਹੜਾ ਅਸੀਂ ਇਹ ਬਾਰਡਰ ਬੂਡਰ ਪੱਟ ਦਿਆਂਗੇ।
ਹੂੰ ਕਰਾਂਗੇ।
ਕਿਸਾਨਾਂ ਨੂੰ ਫਿਕਰ ਪੈ ਗਿਆ ਕਿਉਂਕਿ ਪਹਿਲੀ ਕਤਾਰ ਦੇ ਲੀਡਰ ਤਾਂ ਚੰਡੀਗੜ੍ਹ ਮੀਟਿੰਗ ਦੇ ਬੈਠੇ ਸਨ, ਉਹ ਤਾਂ ਜਿਹੜਾ ਹੈ ਸੋਲਵ ਕਰਨ ਦੇ ਚੱਕਰ ਦੇ ਵੀ ਸੀ, ਇੱਥੇ ਨਵਾਂ ਹੀ ਪੰਗਾ ਪੈ ਗਿਆ ਸੀ।
ਹੂੰ ਬੈਠੇ ਸਨ। ਹਾਂਜੀ। ਹੂੰ
ਚਲੋ ਜਿਹੜੇ ਸੈਕਿੰਡ ਕਤਾਰ ਦੇ ਲੀਡਰ ਸੀ ਉਹਨਾਂ ਵੱਲੋਂ ਬੜਾ ਸਮਝਾਇਆ ਗਿਆ ਵੀ ਇਸ ਤਰ੍ਹਾਂ ਨਾ ਕੀਤਾ ਜਾਵੇ, ਫਿਰ ਇੱਕ ਘੰਟੇ ਦਾ ਸਮਾਂ ਦਿੱਤਾ ਗਿਆ ਤੇ ਉਸ ਘੰਟੇ ਤੋਂ ਮਤਲਬ ਲਾ ਲਓ ਵੀ ਟੱਪਿਆ ਕਿ ਨਹੀਂ ਟੱਪਿਆ ਉਹ ਘੰਟਾ, ਤੇ ਉਧਰੋਂ ਫਿਰ ਕਹਿੰਦੇ ਆ ਕਿ ਇੱਕ ਬੁਲਟ ਜਿਹੜੀ ਹੈ ਉਹ ਇੱਕ ਨਿਹੰਗ ਸਿੰਘ ਦੇ ਵੱਜੀ, ਰਾਜੂ ਸਿੰਘ ਨਿਹੰਗ ਸਿੰਘ ਸੀਗੇ, ਉਹਨਾਂ ਦੇ ਵੱਜੀ।
ਹੂੰ ਵੱਜੀ।
ਹਜੇ ਕਲੀਅਰ ਨਹੀਂ ਕੀਤਾ ਗਿਆ ਕਿ ਉਹ ਛਰਰਿਆਂ ਵਾਲੀ ਸੀ, ਅਸਲੀ ਸੀ ਜਾਂ ਰਬੜ ਬੁਲਟ ਸੀ, ਪਰ ਉਹ ਜ਼ਖਮੀ ਹੋਏ, ਐਂਬੂਲੈਂਸ ਉਹਨਾਂ ਨੂੰ ਲੈ ਕੇ ਗਈ, ਹਸਪਤਾਲ ਦੇ ਵਿੱਚ ਨੇ, ਉਹਨਾਂ ਦਾ ਵੀ ਇਲਾਜ ਚੱਲ ਰਿਹਾ।
ਹੂੰ ਹੂੰ ਜੀ
ਮਤਲਬ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਦੀ ਇੰਤਜ਼ਾਰ ਹੋ ਰਹੀ ਹੈ।
ਜੀ ਬਿਲਕੁਲ। ਲੱਗਦਾ ਤਾਂ ਦੇਖੋ ਅਨੁਰਾਗ ਜੀ ਇਸ ਤਰ੍ਹਾਂ ਦਾ ਹੀ ਕੁਛ ਹੈ ਵੀ ਇਸ ਤੋਂ ਪਹਿਲਾਂ ਕਿ ਅਸੀਂ ਕੋਈ ਫੈਸਲਾ ਲਈਏ, ਇਹ ਆਪਸ 'ਚ ਲੜਨ ਪਹਿਲਾਂ, ਆਪਸ ਦੇ ਵਿੱਚ ਭਿੜਨ, ਆਪਸ ਦੇ ਵਿੱਚ ਕੋਈ ਅਜਿਹੀ ਗੱਲਬਾਤ ਹੋਵੇ, ਕਿਉਂਕਿ ਮੀਟਿੰਗ ਇੱਕ 'ਚ ਵੀ ਡਿਸੀਜਨ ਹੋ ਸਕਦਾ ਹੈ।
ਹੂੰ
ਜਦੋਂ ਪਹਿਲਾਂ ਤੁਸੀਂ ਰਿਟਨ ਦੇ ਵਿੱਚ ਸਾਰਾ ਕੁਝ ਦੇ ਚੁੱਕੇ ਹੋ ਪਹਿਲੇ ਅੰਦੋਲਨ ਦੇ ਵਿੱਚ, ਫਿਰ ਜਦੋਂ ਦੂਜੀ ਵਾਰੀ ਤੁਸੀਂ ਪਹਿਲੀ ਮੀਟਿੰਗ ਕੀਤੀ, ਵੱਧ ਤੋਂ ਵੱਧ ਦੋ ਕੀਤੀਆਂ, ਹੁਣ ਤਿੰਨ ਮੀਟਿੰਗਸ ਤੋਂ ਬਾਅਦ ਵੀ ਜੇ ਉਹ ਬੇਸਿੱਟਾ ਨੇ, ਇਹਦਾ ਮਤਲਬ ਇਹ ਕਿ ਤੁਸੀਂ ਅਜਿਹੀ ਕਿਸੇ ਚੀਜ਼ ਦਾ ਇੰਤਜ਼ਾਰ ਹੀ ਕਰ ਰਹੇ ਹੋ ਫਿਰ।
ਹੂੰ ਜੀ ਹੂੰ ਐਮਐਸਪੀ ਤੇ ਗੱਲ ਅੜ ਜਾਂਦੀ ਹੈ ਕਹਿੰਦੇ, ਕਿਉਂਕਿ ਦੇਖੋ ਤੇਈ ਫਸਲਾਂ ਨੂੰ ਐਮਐਸਪੀ ਦੇਣੀ ਹੈ।
ਹੂੰ
ਇੱਕ ਪਾਸੇ ਪੰਜਾਬ, ਪੰਜਾਬ ਦੀ ਜਨਤਾ, ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ, ਇਹ ਸਾਰੇ ਚਾਹੁੰਦੇ ਆ ਕਿ ਪੰਜਾਬ ਦਾ ਪਾਣੀ ਜ਼ਹਿਰੀਲਾ ਨਾ ਹੋਵੇ, ਪੰਜਾਬ ਦੀ ਧਰਤੀ ਨੂੰ ਬਚਾਇਆ ਜਾ ਸਕੇ।
ਹੂੰ ਜੀ ਹੂੰ
ਜੀਰੀ ਦੀ ਗੱਲ ਕਰ ਲਈਏ, ਵਧੇਰੇ ਜਿਹੜੀ ਸਾਡੀ ਕਿਸਾਨੀ ਆ ਉਹ ਜੀਰੀ ਵੱਲ ਜਿਹੜਾ ਝੁਕਦੀ ਹੈ। ਕਿਉਂ? ਕਿਉਂਕਿ ਐਮਐਸਪੀ ਸਿਰਫ ਜੀਰੀ ਤੇ ਮਿਲ ਰਹੀ ਹੈ, ਸਿਰਫ ਕਣਕ ਤੇ ਮਿਲ ਰਹੀ ਹੈ।
ਬਿਲਕੁਲ ਹੂੰ
ਜੇਕਰ ਸਰਕਾਰ ਚਾਹੁੰਦੀ ਹੈ, ਇੱਕ ਪੱਖ ਇਹ ਵੀ ਹੋ ਸਕਦਾ, ਜੇਕਰ ਸਰਕਾਰ ਚਾਹੁੰਦੀ ਹੈ ਕਿ ਪੋਲਿਊਸ਼ਨ ਨਾ ਹੋਵੇ, ਪਾਣੀ ਪੋਲਿਊਟਡ ਨਾ ਹੋਵੇ, ਤੇ ਫਿਰ ਉਹ ਐਮਐਸਪੀ ਕਿਸੇ ਬਦਲਵੀਂ ਫਸਲ ਤੇ ਵੀ ਦੇਣ, ਤਾਂ ਹੀ ਚੱਕਰ ਬਦਲੂਗਾ ਨਾ।
ਦੇਣ।
ਚੱਕਰ ਤਾਂ ਬਦਲਣਾ ਚਾਹੁੰਦੇ ਆ, ਪਰ ਉਹਦਾ ਸੋਲਿਊਸ਼ਨ ਕੀ ਹੈ?
ਹੂੰ
ਜੀਰੀ ਨਹੀਂ ਲਗਾਊਗਾ ਕਿਸਾਨ ਤਾਂ ਕੀ ਲਗਾਊਗਾ?
ਹੂੰ
ਉਸ ਤੇ ਐਮਐਸਪੀ ਨਹੀਂ।
ਗੱਲਾਂ ਹੀ ਕਰਨੀਆਂ ਨੇ ਨਾ, ਸਿਰਫ ਗੱਲਾਂ ਹੀ ਕਰਨੀਆਂ ਨੇ।
ਹਾਂ,
ਸਵਾਲ ਇਹ ਹੁਣ ਐਮਐਸਪੀ ਦੀ ਗੱਲ, ਤੁਸੀਂ ਇਹ ਦੇਖੋ ਅਨੁਰਾਗ ਜੀ, ਸਮਾਂ ਆਉਂਦਾ ਜਦੋਂ ਆਲੂ ਨੇ ਜਿਹੜੇ ਉਹ ਦੋ ਦੋ ਰੁਪਏ ਕਿਲੋ ਵਿਕਦੇ ਨੇ, ਕਿਸਾਨ ਇਸ ਤੋਂ ਵੀ ਸਸਤੇ, ਕਈ ਵਾਰੀ ਸੜਕਾਂ ਤੇ ਸਿੱਟਣੇ ਵੀ ਪੈ ਜਾਂਦੇ ਨੇ।
ਹੂੰ ਇਸ ਤੋਂ ਵੀ ਸਸਤੇ ਹੂੰ ਸਿੱਟਣੇ ਪੈਂਦੇ ਆ। ਕਿੰਨੂ ਸਿੱਟੇ ਹੁਣ?
ਬਿਲਕੁਲ।
ਕੁਝ ਦਿਨ ਪਹਿਲਾਂ ਕਿਸਾਨਾਂ ਨੇ ਕਿੰਨੂ ਸਿੱਟੇ ਆ?
ਕਿਸਾਨ ਉਨੀ ਹੀ ਮਿਹਨਤ ਕਰਦਾ ਉਹਦੇ ਲਈ ਵੀ, ਕਿਸਾਨ ਸਗੋਂ ਕਿਸੇ ਫਲ ਜਾਂ ਫਰੂਟ ਲਈ, ਸਬਜ਼ੀ ਲਈ ਜ਼ਿਆਦਾ ਮਿਹਨਤ ਲੱਗਦੀ ਹੈ ਕਣਕ ਤੇ ਝੋਨੇ ਤੋਂ ਇਲਾਵਾ।
ਹੂੰ ਹੂੰ ਜੀ
ਪਰ ਤੁਸੀਂ ਕੀ ਕਰਦੇ ਹੋ ਕਿ ਤੁਸੀਂ ਉਹਨੂੰ ਮਿੱਟੀ ਦੇ ਭਾਅ ਛੱਡੋ, ਸਵਾਹ ਦੇ ਭਾਅ ਕਰ ਦਿੰਦੇ ਹੋ।
ਹੂੰ
ਫਿਰ ਕਿਸਾਨ ਐਮਐਸਪੀ ਕਿਉਂ ਨਾ ਮੰਗਣ? ਹਰ ਇੱਕ ਚੀਜ਼ ਦਾ ਅਸੀਂ ਦੁਕਾਨ ਤੇ ਕੁਝ ਵੀ ਲੈਣ ਜਾਂਦੇ ਹਾਂ, ਉਹਦੇ ਪਿੱਛੇ ਐਮ ਆਰ ਪੀ ਲਿਖ ਕੇ ਫਿਕਸਡ ਕੀਤਾ ਹੁੰਦਾ।
ਲਿਖ ਕੇ ਜੀ
ਫਿਰ ਸਾਡੀਆਂ ਫਸਲਾਂ ਨੇ, ਕਿਸਾਨਾਂ ਦੀਆਂ ਫਸਲਾਂ ਨੇ, ਉਹਨਾਂ ਦੇ ਭਾਅ ਤੈਅ ਕਿਉਂ ਨਹੀਂ ਹੋ ਸਕਦੇ? ਇਹਦੇ 'ਚ ਵੱਡੀ ਸਮੱਸਿਆ ਵੀ ਕੀ ਹੈ? ਸਿਰਫ ਜਦੋਂ ਝੋਨੇ ਤੇ ਕਣਕ ਦਾ ਤੈਅ ਹੋ ਗਿਆ, ਤੁਹਾਨੂੰ ਉਹਦੇ ਨਾਲ ਕੋਈ ਸਮੱਸਿਆ ਨਹੀਂ ਆਈ, ਫਿਰ ਬਾਕੀਆਂ ਦੇ ਤੈਅ ਕਰਨ 'ਚ ਕੀ ਸਮੱਸਿਆ ਆ ਰਹੀ ਹੈ?
ਜੀ, ਇਹ ਵੱਡਾ ਸਵਾਲ ਹੈ। ਇੱਥੇ ਇੱਕ ਸਵਾਲ ਹੋਰ ਵੀ ਖੜਾ ਹੋ ਜਾਂਦਾ ਹੈ। ਐਮਐਸਪੀ ਦੀ ਗੱਲ ਕੀਤੀ ਜਾ ਰਹੀ ਹੈ, ਸੀ ਟੂ ਦੀ ਗੱਲ ਕੀਤੀ ਜਾ ਰਹੀ ਹੈ, ਠੀਕ ਹੈ, ਔਰ ਗੱਲ ਇੱਥੇ ਵੀ ਇਹ ਕੀਤੀ ਜਾਂਦੀ ਹੈ ਕਿ Swaminathan Report ਜਿਹੜੀ ਉਹ ਲਾਗੂ ਕਰ ਦਿਓ।
ਹੂੰ
ਸਵਾਮੀਨਾਥਨ ਜਿਹੜੇ ਹੈਗੇ ਆ ਉਹਨਾਂ ਨੂੰ ਭਾਰਤ ਰਤਨ ਦਿੱਤਾ ਜਾ ਰਿਹਾ, ਪਰ ਉਹਨਾਂ ਵੱਲੋਂ ਕੀਤੇ ਹੋਏ ਕੰਮ, ਉਸ ਕੰਮ ਲਈ ਤਾਂ ਰਤਨ ਦਿੱਤਾ ਜਾ ਰਿਹਾ, ਪਰ ਉਹਨਾਂ ਦੀ ਜਿਹੜੀ ਰਿਪੋਰਟ ਬਣੀ ਹੈ ਉਹ ਲਾਗੂ ਨਹੀਂ ਕੀਤੀ ਜਾ ਰਹੀ।
ਜੀ ਹੂੰ ਮੰਨੇ ਨਹੀਂ ਜਾ ਰਹੇ। ਹੂੰ
ਦੇਖੋ ਕਿਸ ਤਰ੍ਹਾਂ ਦਾ ਵਤੀਰਾ ਇਹ ਵੀ ਇੱਕ ਬੰਦੇ ਨੂੰ ਉਸ ਚੀਜ਼ ਲਈ ਪੁਰਸਕਾਰ ਦਿੱਤਾ ਜਾ ਰਿਹਾ, ਉਸ ਦਾ ਨਾਮ ਵੱਡੇ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ, ਪਰ ਜਿਹੜਾ ਉਸਨੇ ਕੰਮ ਕੀਤਾ ਉਹਦੀ ਕਿਤੇ ਕਿਸੇ ਪਾਸੇ ਮਤਲਬ ਉਹਦੀ ਪ੍ਰੈਜ਼ੈਂਸ ਨਹੀਂ ਹੈਗੀ ਆ, ਉਹ ਲਾਗੂ ਨਹੀਂ ਹੋ ਰਿਹਾ।
ਹੂੰ ਬਿਲਕੁਲ। ਹੂੰ ਹੂੰ
ਇਹ ਅਗਰ ਕਿਸਾਨ ਕਹਿੰਦੇ ਕਿ ਇਹੀ ਲਾਗੂ ਕਰ ਦਿਓ, ਕਿਉਂਕਿ ਉਹ ਰਿਪੋਰਟ ਤਾਂ ਹੀ ਤਿਆਰ ਹੋਈ ਸੀ ਵੀ ਕਿਸਾਨ ਦਾ ਜੀਵਨ ਪੱਧਰ ਉੱਚਾ ਕਿਵੇਂ ਕੀਤਾ ਜਾ ਸਕਦਾ।
ਜੀ ਜੀ ਬਿਲਕੁਲ।
ਸੋ ਇਹਦੇ 'ਚ ਦੋ ਚੀਜ਼ਾਂ ਨੇ, ਕਿਸਾਨ ਦਾ ਜੀਵਨ ਪੱਧਰ ਵੀ ਉੱਚਾ ਹੋਊਗਾ, ਪਰਿਆਵਰਨ ਵੀ ਬਚੂਗਾ, ਤੇ ਹੋ ਸਕਦਾ ਹੈ ਕਿ ਲੋਕ ਬਦਲਵੀਂ ਫਸਲ ਦੇ ਚੱਕਰ ਦੇ ਵਿੱਚ ਹੋਰ ਵਧੀਆ ਕਿਸਾਨੀ ਨੂੰ ਜਿਹੜਾ ਹੈ ਅਡਾਪਟ ਕਰਨ, ਹੋਰ ਵੀ ਵੱਧ ਲੋਕ ਕਿਸਾਨੀ ਵੱਲ ਝੁਕਾਅ ਕਰਨ।
ਹੂੰ ਹੂੰ ਅਡਾਪਟ ਕਰ
ਕਿਉਂਕਿ ਅੱਜ ਇੱਕ ਹੋਰ ਵੱਡਾ ਖਤਰਾ ਹੈ, ਹਜੇ ਮਹਿਸੂਸ ਨਹੀਂ ਹੋ ਰਿਹਾ, ਅੱਜ ਕਿਸਾਨਾਂ ਦਾ ਰੁਝਾਨ ਫਸਲਾਂ ਵਿੱਚੋਂ ਘਟਦਾ ਜਾ ਰਿਹਾ।
ਜੀ ਬਿਲਕੁਲ, ਕੋਈ ਸ਼ੱਕ ਨਹੀਂ।
ਲੋਕ ਤਾਂ ਬਾਹਰ, ਬੱਚੇ ਪੜ੍ਹ ਪੜ੍ਹ ਬਾਹਰ ਜਾ ਰਹੇ, ਜਿਹੜੇ ਇੱਥੇ ਕਿਸਾਨ ਉਹ ਮਿੱਟੀ ਨਾਲ ਮਿੱਟੀ ਹੁੰਦਾ ਸਵੇਰ ਤੋਂ ਰਾਤ ਤੱਕ, ਹਜ਼ਾਰ ਕਿਸਮ ਦੇ ਖਤਰੇ ਮੋਲ ਲੈਂਦਾ, ਉਸ ਤੋਂ ਬਾਅਦ ਉਹਨੂੰ ਆਪਣੀ ਫਸਲ ਜਿਹੜੀ ਹੈ ਉਹ ਸੜਕਾਂ ਤੇ ਸਿੱਟਣੀ ਪੈ ਜਾਂਦੀ ਹੈ, ਤੇ ਫਿਰ ਉਹ ਤਾਂ ਮਾਯੂਸ ਹੋਊਗਾ ਹੀ।
ਹੂੰ ਹੂੰ ਬਿਲਕੁਲ ਜੀ।
ਜ਼ਮੀਨਾਂ ਵੇਚ-ਵੇਚ ਕੇ ਕਹਿੰਦੇ ਹੁਣ ਪੱਥਰ ਉੱਗਣੇ, ਪੱਥਰ ਹੀ ਉੱਗ ਰਹੇ।
ਹੂੰ ਪਤਾ
ਅਗਰ ਵੱਡੀ ਵੱਡੀ ਬਿਲਡਿੰਗਾਂ ਤੁਸੀਂ ਖੜੀਆਂ ਕਰ ਦੋਗੇ ਜ਼ਮੀਨਾਂ 'ਚ, ਪੱਥਰ ਉੱਗ ਜਾਣਗੇ।
ਤੁਸੀਂ ਤੁਸੀਂ ਅਨੁਰਾਗ ਜੀ, ਇੱਕ ਹੁੰਦਾ ਕਿ ਚਲੋ ਕਿਸਾਨ ਛੱਡ ਕੇ ਚਲਾ ਗਿਆ, ਠੇਕੇ ਤੇ ਦੇ ਕੇ ਚਲਾ ਗਿਆ, ਠੇਕੇ ਤੇ ਨਹੀਂ, ਇੱਥੇ ਵਿਕਣ ਦਾ ਸਿਲਸਿਲਾ ਸ਼ੁਰੂ ਹੋਇਆ ਹੋਇਆ ਜ਼ਮੀਨਾਂ।
ਹੂੰ ਬਿਲਕੁਲ। ਹੂੰ
ਇੱਕ ਵੱਡੀ ਚਿੰਤਾ ਵਾਲੀ ਗੱਲ ਹੈ, ਜੇ ਅੱਜ ਦੇ ਟਾਈਮ ਦੇ ਵਿੱਚ ਕੋਈ ਆਪਦੇ ਤਿੰਨ ਤੋਂ ਚਾਰ ਕਿੱਲੇ ਵੇਚ ਕੇ ਬਾਹਰ ਜਾ ਰਿਹਾ ਨਾ, ਤਾਂ ਉਹ ਤਿੰਨ ਤੋਂ ਚਾਰ ਕਿੱਲੇ ਨਹੀਂ ਵਿਕ ਰਹੇ, ਉਹ ਬਹੁਤ ਕੁਝ ਹੋਰ ਵੀ ਨਾਲ ਵਿਕ ਰਿਹਾ ਹੈ।
ਹੂੰ
ਕੌਣ ਇੱਥੇ ਆ ਰਿਹਾ, ਕੌਣ ਖਰੀਦ ਰਿਹਾ, ਕਿਸ ਤਰ੍ਹਾਂ ਦਾ ਆਉਣ ਵਾਲਾ ਸਮਾਂ ਹੋਊਗਾ, ਇਹਨੂੰ ਵਿਚਾਰਨਾ ਪਊਗਾ ਸਾਨੂੰ। ਇਹ ਵੱਡੀ ਸਮੱਸਿਆ ਹੈ।
ਜੀ
ਤੁਸੀਂ ਗੱਲ ਕੀਤੀ ਹੈ ਕਿ ਕਿਸਾਨੀ ਜਿਸ ਤਰ੍ਹਾਂ ਉੱਥੇ ਮਾਹੌਲ ਬਣਿਆ ਹੋਇਆ ਹੈਗਾ, ਕਿਸਾਨ ਅੜੇ, ਆਪਸ ਦੇ ਵਿੱਚ ਗੱਲਬਾਤ ਹੋਈ, ਇੱਕ ਦੂਜੇ ਨਾਲ ਖਿੱਚੋਤਾਣ ਵੀ ਹੋਈ, ਪਰ ਜਦੋਂ ਕਹਿਤਾ ਕਿ ਅਸੀਂ ਮੀਟਿੰਗ ਕਰ ਰਹੇ ਹਾਂ, ਸ਼ਾਂਤੀ ਬਣਾਓ, ਠੀਕ ਹੈ, ਉਹਨਾਂ ਨੇ ਸ਼ਾਂਤੀ ਵੀ ਬਣਾਈ।
ਹੂੰ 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 ਪਰ ਇੱਥੇ ਨਾ ਇੱਕ ਚੀਜ਼ ਇੱਕ ਚੀਜ਼ ਦੇਖੀ ਹੈ ਮੈਂ, ਦੇਖੋ ਕਿਸਾਨ ਸ਼ਾਂਤੀ ਬਣਾਉਣ ਲਈ ਕਹਿ ਰਹੇ ਆ, ਉਹੀ ਗੱਲ ਹੁੰਦੀ ਹੈ ਵੀ ਜਿਹੜੇ ਸ਼ਰਾਰਤੀ ਲੋਕ ਆ ਉਹ ਵੀ ਪਹੁੰਚ ਜਾਂਦੇ ਆ।
ਕਿਸਾਨ ਤੁਹਾਡੀ ਹਰ ਇੱਕ ਗੱਲ ਮੰਨ ਰਿਹਾ ਜੀ।
ਮੁੱਖ ਮੰਤਰੀ ਨੇ ਵੀ ਕਿਹਾ ਕਿ ਸ਼ਰਾਰਤੀ ਅਨਸਰਾਂ ਤੋਂ ਵੀ ਸਾਵਧਾਨ ਰਹੋ।
ਹੂੰ
ਹੁਣ ਤੁਸੀਂ ਦੇਖੋ, ਕੱਲ੍ਹ ਦੀ ਪਰਸੋਂ ਦੀ ਗੱਲ ਹੈ, ਕਿਸਾਨ ਮੰਚ ਜਿਹੜਾ ਲੱਗਿਆ ਹੋਇਆ ਸੀ ਉਹ ਸਟੇਜ ਦੇ ਉੱਤੋਂ ਬੁਲਾਰਾ ਬਾਰ-ਬਾਰ ਕਹਿ ਰਿਹਾ ਸੀ ਕਿ ਵਾਪਸ ਆ ਜਾਓ, ਵਾਪਸ ਆ ਜਾਓ। ਇੱਕ ਲਾਈਨ ਖਿੱਚ ਦਿੱਤੀ ਗਈ, ਇੱਕ ਬੈਰੀਕੇਟਿੰਗ ਕੀਤੀ ਗਈ ਵੀ ਇਸ ਤੋਂ ਅੱਗੇ ਨਾ ਜਾਓ।
ਹੂੰ
ਪਰ ਕੁਝ ਨੌਜਵਾਨ ਅਜਿਹੇ ਸੀ, ਕਿਸਾਨ ਸੀ ਜਾਂ ਸ਼ਰਾਰਤੀ ਸੀ ਜਾਂ ਕੌਣ ਸੀ, ਉਹ ਵਾਪਸ ਨਹੀਂ ਆ ਰਹੇ ਸੀ।
ਜੀ, ਹੂੰ
ਬਾਰ-ਬਾਰ ਕਿਸਾਨ ਜਿਹੜਾ ਬੁਲਾਰਾ ਸੀ ਉਦੋਂ ਕਿਹਾ ਜਾ ਰਿਹਾ ਸੀ ਲਗਾਤਾਰ, ਅਗਰ ਮੈਂ ਮੋਟਾ ਅੰਦਾਜ਼ਾ ਲਗਾਵਾਂ ਦੋ ਤਿੰਨ ਘੰਟੇ ਉਹ ਬੰਦਾ ਉਸ ਸਿਰਫ ਬੇਨਤੀ ਕਰਦਾ ਰਿਹਾ।
ਹੂੰ
ਮਤਲਬ ਇਹ ਚੀਜ਼ਾਂ ਵੀ ਹੋ ਸਕਦਾ ਵੀ ਸਰਕਾਰ ਇਸ ਚੀਜ਼ ਦੀ ਵੀ ਉਡੀਕ ਕਰਦੀ ਹੋਵੇ ਵੀ ਆਪਸ ਦੇ ਵਿੱਚ ਹੀ ਖੇਰੂ ਖੇਰੂ ਹੋ ਜਾਣ ਸ਼ਾਇਦ, ਕਿਉਂਕਿ ਦੇਖੋ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ, ਪਰ ਅਨੁਸ਼ਾਸਨਹੀਨਤਾ ਉੱਥੇ ਨਜ਼ਰ ਆ ਰਹੀ ਸੀ।
ਜੀ, ਹੂੰ ਸ਼ਾਇਦ ਨਜ਼ਰ ਆ ਰਹੀ ਹੈ, ਬਿਲਕੁਲ।
ਨੌਜਵਾਨ ਪੀੜ੍ਹੀ ਜਿਹੜੀ ਸੀ ਮੂਹਰੇ ਲੱਗੀ ਹੋਈ ਸੀ, ਸਿਆਣੇ ਬਜ਼ੁਰਗ ਤਾਂ ਕਹਿੰਦੇ ਰਹੇ ਕਿ ਯਾਰ ਵਾਪਸ ਚੱਲੋ।
ਹੂੰ
ਉਹਨਾਂ ਨੇ ਕਿਹਾ ਵੀ ਜਿਨ੍ਹਾਂ ਦੇ ਹੱਥ ਝੰਡੇ ਆ ਘੱਟੋ ਘੱਟ ਉਹ ਤਾਂ ਵਾਪਸ ਆ ਜਾਓ। ਪਰ ਜਦੋਂ ਇੱਕ ਨੌਜਵਾਨ ਵੱਧਦਾ ਤੇ ਜੋਸ਼ ਤੁਹਾਨੂੰ ਪਤਾ ਪੰਜਾਬੀ ਗੱਭਰੂ ਨੇ, ਜੋਸ਼ ਬਹੁਤ ਹੈ ਉਹਨਾਂ ਦੇ ਵਿੱਚ, ਸੋ ਸਾਰੇ ਅੱਗੇ ਵੱਧਦੇ ਆ, ਫਿਰ ਅਥਰੂ ਗੈਸ ਦੇ ਗੋਲੇ ਵੀ ਚੱਲਦੇ ਆ।
ਹਾਂਜੀ ਜੀ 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 ਹੂੰ
ਸਾਡੇ ਦੋ ਸੌ ਦੇ ਲਗਭਗ ਕਿਸਾਨ ਮਜ਼ਦੂਰ ਨੌਜਵਾਨ ਜਿਹੜੇ ਹੈ ਇਸ ਵਕਤ ਜ਼ਖਮੀ ਨੇ।
ਜ਼ਖਮੀ ਨੇ ਉਹ। ਜੀ ਜੀ
ਇਸ ਦੌਰਾਨ ਇੱਕ ਹਰਿਆਣਾ ਦੇ ਡੀਜੀਪੀ ਦਾ ਵੀ ਇੱਕ ਬਿਆਨ ਆਇਆ ਕਿ ਸਾਡੇ ਦੋ ਡੀਐਸਪੀ ਤੇ ਦੋ ਦਰਜਨ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੈ।
ਹੂੰ
ਸੋ ਇਹ ਵੀ ਬਿਆਨ ਹੈ, ਮਤਲਬ ਦੋਹੇ ਧਿਰਾਂ ਕਿਤੇ ਨਾ ਕਿਤੇ ਨੁਕਸਾਨ ਹੋ ਰਿਹਾ, ਫੱਟੜ ਹੋ ਰਹੀਆਂ।
ਜੀ, ਦੋਹੇ ਤਰ੍ਹਾਂ ਜੀ।
ਤੇ ਫਿਰ ਇੱਕ ਪਾਸੇ ਟੇਬਲ ਟਾਕ ਦੀ ਗੱਲ ਚੱਲ ਰਹੀ ਹੈ ਲਗਾਤਾਰ, ਇਹ ਵੀ ਗੱਲ ਕਿਤੇ ਡਿਨਾਈ ਨਹੀਂ ਕੀਤੀ ਗਈ।
ਹੂੰ
ਕਿਸਾਨ ਵੀ ਕਹਿੰਦੇ ਆ ਕਿ ਅਸੀਂ ਸ਼ਾਂਤੀ ਰੱਖਣਾ ਚਾਹੁੰਦੇ ਹਾਂ। ਹੁਣ ਕੱਲ੍ਹ ਦੇਖੋ ਚਿੱਟਾ ਝੰਡਾ ਲਾ ਕੇ ਸ਼ਾਂਤੀ ਰੱਖੀ ਦੋਨੋਂ ਪਾਸੇ, ਸ਼ੰਭੂ ਬਾਰਡਰ ਤੇ ਵੀ ਖਨੌਰੀ ਵੀ ਸ਼ਾਂਤੀ ਰਹੀ।
ਹੂੰ
ਥੋੜਾ ਸ਼ੰਭੂ ਤੇ ਮਾਹੌਲ ਥੋੜਾ ਤਣਾਅਪੂਰਨ ਸ਼ਾਮੀ ਹੋਇਆ, ਪਰ ਉਹ ਤੋਂ ਬਾਅਦ ਸ਼ਾਂਤ ਹੋ ਗਿਆ।
ਜੀ,
ਤੇ ਅੱਜ ਪੂਰਾ ਦਿਨ ਸ਼ਾਂਤੀ ਰੱਖੀ ਹੋਈ ਹੈ।
ਸ਼ਾਂਤੀ ਰੱਖੀ।
ਸੰਡੇ ਤੱਕ, ਮਤਲਬ ਐਤਵਾਰ ਦਾ ਸਮਾਂ ਦੇ ਦਿੱਤਾ ਗਿਆ, ਸ਼ਾਮੀ ਛੇ ਵਜੇ ਮੀਟਿੰਗ ਹੋਊਗੀ, ਉਦੋਂ ਤੱਕ ਸ਼ਾਂਤੀ ਜਿਹੜੀ ਹੈ ਉਹ ਬਹਾਲ ਰੱਖਣੀ ਪਏਗੀ।
ਹੂੰ
ਪਰ ਕਿਸਾਨਾਂ ਲਈ ਵੀ ਬੜੀ ਵੱਡੀ ਜ਼ਿੰਮੇਵਾਰੀ ਬਣ ਗਈ ਹੈ, ਚੁਣੌਤੀ ਬਣ ਜਾਂਦੀ ਹੈ ਵੀ ਕਿਸ ਤਰ੍ਹਾਂ ਬਹਾਲ ਰੱਖਾਂਗੇ, ਕਿਉਂਕਿ ਹਜ਼ਾਰਾਂ ਨੌਜਵਾਨ ਉੱਥੇ ਪਹੁੰਚਿਆ ਹੋਇਆ।
ਜੀ, ਚੁਣੌਤੀ ਬਣ ਜਾਂਦੀ ਹੈ। ਹੂੰ। ਜੀ ਅਨੁਰਾਗ ਜੀ, ਮੈਂ ਤੁਹਾਨੂੰ ਇਹ ਅੱਜ ਜੋ ਮੈਂ ਅੱਜ ਸਾਰਾ ਕੁਝ ਦੇਖਿਆ ਵਰਤਾਰਾ, ਉਹਦੇ ਵਿੱਚ ਇਹ ਕਿ ਕਿਸਾਨੀ ਜਿੰਨੇ ਵੀ ਲੋਕ ਨੇ, ਕਿਸਾਨੀ ਆਗੂ ਨੇ, ਉਹਨਾਂ ਨੇ ਅਲੱਗ-ਅਲੱਗ ਵਲੰਟੀਅਰ ਤਿਆਰ ਕੀਤੇ ਆਪਣੀਆਂ ਟੀਮਾਂ ਦੇ ਵਿੱਚੋਂ।
ਹੂੰ ਬਿਲਕੁਲ।
ਉਹ ਕਹਿ ਰਹੇ ਨੇ ਕਿ ਤੁਸੀਂ ਇਸ ਸਾਰੀ ਭੀੜ ਨੂੰ, ਇਸ ਸਾਰੇ ਇਕੱਠ ਨੂੰ, ਅੰਦੋਲਨ ਨੂੰ ਸਾਈਡ ਤੋਂ ਘੇਰਨਾ, ਤਾਂ ਕਿ ਜੇ ਕੋਈ ਹੱਲਾ ਗੁੱਲਾ ਕਰਦਾ ਤਾਂ ਵੀ ਪਤਾ ਲੱਗ ਸਕੇ, ਬਾਹਰੋਂ ਕੋਈ ਅਣਪਛਾਤਾ ਬੰਦਾ ਆਉਂਦਾ ਤਾਂ ਵੀ।
ਹੂੰ ਹੂੰ
ਮਤਲਬ ਉਹਨਾਂ ਨੇ ਇੱਕ ਆਪਦੀ ਸਿਕਿਉਰਿਟੀ ਹੈ ਜਿਹੜੀ ਉਹ ਸਾਈਡਾਂ ਤੇ ਖੜੀ ਕੀਤੀ ਹੈ। ਉਹਨਾਂ ਦੇ ਹੱਥ 'ਚ ਝੰਡੇ ਵੀ ਨੇ, ਡੰਡੇ ਵੀ ਨੇ, ਜਿਹੜੇ ਕਿ ਲੋੜ ਪੈਣ ਤੇ ਜੇ ਉਹਨਾਂ ਨੂੰ ਲੱਗਦਾ ਵੀ ਵਰਤੇ ਜਾਣ ਤਾਂ ਵਰਤੇ ਵੀ ਜਾਣਗੇ, ਕਿਉਂਕਿ ਮਾਹੌਲ ਹੈ ਜਿਹੜਾ ਉਹ ਖਰਾਬ ਨਾ ਹੋਣ ਦੇਣਾ ਵੱਡੀ ਚੁਣੌਤੀ ਹੈ, ਕਿਉਂਕਿ ਇੱਕ ਦਿਨ ਦਾ ਗੈਪ ਹੈ ਵਿੱਚ, ਇੱਕ ਦਿਨ ਨਹੀਂ ਦੋ ਦਿਨ, ਕਿਉਂਕਿ ਕੱਲ ਰਾਤ ਮੀਟਿੰਗ ਹੋਈ, ਅੱਜ ਦਾ ਵੀ ਗੈਪ, ਕੱਲ ਦਾ ਵੀ ਗੈਪ, ਫਿਰ ਪਰਸੋਂ ਮੀਟਿੰਗ ਹੋਣੀ ਹੈ।
ਜੀ ਹੂੰ ਬਿਲਕੁਲ। ਹੂੰ ਕੱਲ ਦਾ ਵੀ, ਹਾਂ। ਹੂੰ
ਸੋ ਦੋ ਦਿਨ ਇੰਨੇ ਲੋਕਾਂ ਨੂੰ ਇੱਕੋ ਥਾਂ ਤੇ ਬਿਠਾਉਣਾ ਮੁਸ਼ਕਲ ਕੰਮ ਹੈ।
ਬਹੁਤ ਮੁਸ਼ਕਲ ਹੈ, ਕੱਲਾ ਮੁਸ਼ਕਲ ਨਹੀਂ, ਬਹੁਤ ਮੁਸ਼ਕਲ ਹੈ, ਕਿਉਂਕਿ ਆਪਾਂ ਤਾਂ ਗਰਾਊਂਡ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਇੱਕਦਮ ਭੀੜ ਦੇ ਵਿੱਚ ਜੋਸ਼ ਆ ਜਾਂਦਾ।
ਹੂੰ ਜੀ ਹੂੰ ਅਨੁਰਾਗ ਜੀ, ਭਾਰਤ ਦੇ ਵਿੱਚ ਪੰਜਾਬ ਤੇ ਹਰਿਆਣੇ ਵੱਲੋਂ ਵੱਖ-ਵੱਖ ਸਟੇਟਾਂ ਵੱਲੋਂ ਕੀਤਾ ਅੰਦੋਲਨ ਇੰਨਾ ਵੱਡਾ ਹੋ ਗਿਆ ਵੀ ਇਹ ਅੰਦੋਲਨ ਦੂਸਰੇ ਦੇਸ਼ਾਂ ਦੇ ਵਿੱਚ ਵੀ ਪਹੁੰਚ ਗਿਆ।
ਜੀ। ਹੂੰ
ਹੁਣ ਦੂਸਰੇ ਦੇਸ਼ਾਂ ਦੇ ਵਿੱਚ ਵੀ ਅੰਦੋਲਨ ਕੀਤਾ ਜਾ ਰਿਹਾ, ਫਾਰਮਰ ਸੜਕਾਂ ਤੇ ਉਤਰੇ ਨੇ ਅਤੇ ਉਹ ਜਿਹੜਾ ਅੰਦੋਲਨ ਕਰ ਰਹੇ ਨੇ ਉਹ ਆਪਣੇ ਨਾਲੋਂ ਵੀ ਜ਼ਿਆਦਾ ਖਲਾਰੇ ਵਾਲਾ ਕਹਿ ਸਕਦੇ ਹਾਂ ਜਿਹਨੂੰ ਪੰਜਾਬੀ ਚ ਕਰ ਰਹੇ ਨੇ। ਕਿਉਂ? ਕਿਉਂਕਿ ਮੈਕਡੋਨਲਡ ਦੀਆਂ ਫਰੈਂਚਾਈਜ਼ੀਆਂ ਜਾਂ ਡੋਮੀਨੋਜ਼, ਜਿੱਥੇ ਵੀ ਉਹਨਾਂ ਨੂੰ ਸਟੋਰ ਦਿਖਦੇ ਨੇ, ਉਹ ਅੰਦਰ ਪਰਾਲੀਆਂ ਤੱਕ ਸਿੱਟ ਰਹੇ ਨੇ। ਤੁਸੀਂ ਇਹ ਸੋਚੋ ਵੀ ਜੇ ਉਹ ਐਡਾ ਵੱਡਾ ਸਟੈਂਡ ਲੈ ਰਹੇ ਨੇ, ਉਹ ਆਪਣੇ ਨਾਲੋਂ ਜ਼ਿਆਦਾ ਐਜੂਕੇਟਡ ਨੇ ਕਿਉਂਕਿ ਉਹ ਕੰਟਰੀਆਂ ਡਿਵੈਲਪ ਨੇ, ਠੀਕ ਹੈ, ਜੇ ਉਹ ਐਡਾ ਵੱਡਾ ਸਟੈਂਡ ਲੈ ਰਹੇ ਨੇ, ਇਹਦਾ ਮਤਲਬ ਇਹ ਹੈ ਕਿ ਕੁਛ ਤਾਂ ਘਾਟੇ ਦਾ ਸੌਦਾ ਹੋ ਰਿਹਾ ਨਾ ਖੇਤੀ ਦੇ ਵਿੱਚ।
ਜੀ। ਬਿਲਕੁਲ ਬਿਲਕੁਲ ਹੋ ਰਿਹਾ। ਤਾਂ ਹੀ ਤਾਂ ਦੇਖੋ ਨਾ, ਆਪਾਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਿਸੇ ਨੂੰ ਕਿਸੇ ਦਾ ਮਨ ਨਹੀਂ ਕਰਦਾ ਵੀ ਸੜਕਾਂ ਤੇ ਆ ਕੇ ਬੈਠੇ। ਹਰੇਕ ਦਾ ਪਰਿਵਾਰ ਹੈ, ਹਰੇਕ ਨੂੰ ਕੰਮਕਾਰ ਨੇ। ਕਿਸਾਨ ਤਾਂ ਫਿਰ ਕਹਿ ਲਈਏ ਕਿ ਖੇਤਾਂ ਨੂੰ ਇੰਨਾ ਕਰਦੇ ਆ ਵੀ ਸਵੇਰੇ ਉੱਠ ਕੇ ਖੇਤ ਚਲੇ ਜਾਂਦੇ ਆ, ਰਾਤ ਨੂੰ ਵਿਹਲੇ ਹੋ ਕੇ ਘਰੇ ਵੜਦੇ ਆ। ਤੇ ਉਹ ਅਗਰ ਸੜਕਾਂ ਦੇ ਉੱਤੇ ਬੈਠਣ ਲਈ ਮਜਬੂਰ ਹੋਏ ਆ, ਪੜ੍ਹੇ ਲਿਖੇ ਨੌਜਵਾਨ ਮਜਬੂਰ ਹੋਏ ਆ, ਤੇ ਕੋਈ ਨਾ ਕਿਤੇ ਕਮੀ ਤਾਂ ਹੈ। ਜੇਕਰ ਕਮੀ ਹੈ ਤਾਂ ਹੀ ਉਹ ਇਸ ਤਰ੍ਹਾਂ ਜਿਹੜਾ ਹੈ ਅੰਦੋਲਨ ਕਰ ਰਹੇ ਆ। ਪਰ ਹੁਣ ਸਾਡੀ ਸ਼ੁਭ ਇੱਛਾ ਲਾ ਲਓ, ਸਾਡੀ ਉਮੀਦ ਲਾ ਲਓ ਕਿ ਇਹੀ ਹੈ ਕਿ ਕਿਸਾਨ ਇਹ ਜੰਗ ਜਿੱਤ ਲੈਣ ਤੇ ਇਹ ਟੇਬਲ ਟਾਕ ਨਾਲ ਹੀ ਜਿੱਤੀ ਜਾਵੇ, ਕਿਉਂਕਿ ਨੁਕਸਾਨ ਬਹੁਤ ਹੁੰਦਾ, ਦੋਹੇ ਪਾਸੇ ਨੁਕਸਾਨ ਹੁੰਦਾ, ਤੇ ਫਿਰ ਉਹ ਨੁਕਸਾਨ ਚਾਹੇ ਇੱਧਰ ਹੋਵੇ ਉੱਧਰ ਹੋਵੇ, ਹੈ ਤਾਂ ਇੱਕੋ ਹੀ ਗੱਲ।
ਜੀ ਜੀ।
ਇਸ ਕਰਕੇ ਜਿਹੜੀ ਇਹ ਐਤਵਾਰ ਵਾਲੀ ਮੀਟਿੰਗ ਹੈ ਇਹ ਸਾਰਥਕ ਹੋਵੇ, ਇਹਦੇ ਵਿੱਚ ਮੰਗਾਂ ਮੰਨੀਆਂ ਜਾਣ, ਇੱਕ ਅੱਧੀ ਇੱਧਰ ਕਿ ਇੱਕ ਅੱਧੀ ਉੱਧਰ ਕਰਕੇ ਜਿਹੜਾ ਹੈ, ਹਾਂ, ਉਹ ਠੀਕ ਠੀਕ ਹੋ ਕੇ ਤੇ ਇਹ ਜਿਹੜਾ ਅੰਦੋਲਨ ਹੈ ਸਮਾਪਤ ਹੋਵੇ। ਇਸ ਤਰ੍ਹਾਂ ਮਤਲਬ ਲਾ ਲਓ ਕਿ ਨੌਜਵਾਨ, ਕਿਸਾਨ, ਮਜ਼ਦੂਰ, ਬੀਬੀਆਂ, ਭੈਣਾਂ ਸਾਰੇ ਉੱਥੇ ਪਹੁੰਚ ਰਹੇ ਨੇ। ਪਹਿਲਾਂ ਤੁਹਾਨੂੰ ਯਾਦ ਹੋਊਗਾ ਕਿ ਬਾਰਾਂ ਤੇਰਾਂ ਮਹੀਨੇ ਅੰਦੋਲਨ ਚੱਲਿਆ, ਔਰ ਉਹ ਅੰਦੋਲਨ ਇਸ ਕਰਕੇ ਵੀ ਵਰਲਡ ਦੇ ਵਿੱਚ ਮਸ਼ਹੂਰ ਹੋਇਆ ਕਿ ਉਹ ਸ਼ਾਂਤਮਈ ਅੰਦੋਲਨ ਸੀ।
ਹੂੰ ਵੱਡੀ ਗੱਲ।
ਇਹ ਵੀ ਵੱਡੀ ਗੱਲ ਸੀ। ਸਬਰ ਦੇਖੋ,
ਹੂੰ ਇੱਕ ਸਾਲ ਤੋਂ ਜ਼ਿਆਦਾ
ਸਬਰ, ਹੂੰ ਔਰ ਕਿਸੇ ਤਰ੍ਹਾਂ ਦੀ ਕੋਈ ਉੱਥੇ ਕਹਿ ਲਈਏ ਕਿ ਜਿਵੇਂ ਲੋਕ ਅੰਦਾਜ਼ੇ ਲਗਾਉਂਦੇ ਸੀ ਜਾਂ ਲੋਕ ਕਹਿੰਦੇ ਸੀ ਕਿ ਕੁਝ ਵੀ ਹੋ ਸਕਦਾ ਹੈ, ਐਡੇ ਸਾਰੇ ਲੋਕ ਬੈਠੇ ਆ, ਇੰਨੀ ਸਾਰੀ ਜਨਤਾ ਬੈਠੀ ਹੈ, ਉਹਦੇ ਵਿੱਚ ਨੌਜਵਾਨ ਵੀ ਹੈ, ਉਹਦੇ ਸ਼ਰਾਰਤੀ ਲੋਕ ਵੀ ਆ ਗਏ ਹੋਣਗੇ, ਪਰ ਇਹ ਲਾ ਲਓ ਵੀ ਸਬਰ ਸੀ ਕਿ ਉੱਥੇ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ। ਇੱਥੇ ਜੇਕਰ ਅਸੀਂ ਗੱਲ ਕਰ ਲਈਏ, ਹੁਣ ਅੱਜ ਦੇਖ ਲਓ ਤੇਰਾਂ ਤਰੀਕ ਤੋਂ ਲੈ ਕੇ ਅੱਜ ਚੌਥਾ ਦਿਨ ਜਿਹੜਾ ਹੈ ਸ਼ੁਰੂ ਹੋ ਚੁੱਕਿਆ ਤੇ ਹਜੇ ਤੱਕ ਠੀਕ ਹੈ। ਅੱਜ ਜਿਹੜੇ ਇੱਕ ਸ਼ਹੀਦ ਹੋਏ ਨੇ ਗਿਆਨ ਸਿੰਘ ਜੀ ਦੀ ਖਬਰ ਜਿਹੜੀ ਆਈ ਹੈ, ਬੜੀ ਮੰਦਭਾਗੀ ਖਬਰ ਹੈ। ਉਹਨਾਂ ਦੀ ਉਮਰ ਸਤੱਤਰ ਅਠੱਤਰ ਸਾਲ ਦੀ ਉਮਰ ਹੈ ਉਹਨਾਂ ਦੀ। ਉਹ ਪਹਿਲਾਂ ਵੀ ਜੁੜੇ ਹੋਏ ਸੀ ਤੇ ਬਾਰਾਂ ਤਰੀਕ ਤੋਂ ਹੀ ਘਰੋਂ ਨਿਕਲੇ ਸੀ ਅੰਦੋਲਨ ਦੇ ਲਈ, ਕਿਹਾ ਸੀ ਕਿ ਜਿੱਤ ਕੇ ਆਵਾਂਗਾ।
ਹੂੰ
ਪਿੱਛੇ ਪਰਿਵਾਰ ਦੇ ਉਹਨਾਂ ਦੇ ਭਤੀਜਾ ਹੈ ਤੇ ਭਤੀਜੇ ਦੀ ਵਾਈਫ ਹੈ, ਉਹਨਾਂ ਦਾ ਪਰਿਵਾਰ ਹੈ, ਮਤਲਬ ਉਹਨਾਂ ਦੀ ਆਪਣੀ ਧਰਮ ਪਤਨੀ ਸਵਰਗਵਾਸ ਹੋ ਗਿਆ ਸੀ ਤੇ ਉਹਨਾਂ ਦੇ ਆਪਣੇ ਬੱਚੇ ਨਹੀਂ ਹੈਗੇ। ਕਹਿ ਕੇ ਆਏ ਸੀ ਇੱਕ ਕਿੱਲਾ ਜ਼ਮੀਨ ਦਾ ਉਹਨਾਂ ਕੋਲ, ਜਿਹੜਾ ਉਹਨਾਂ ਦਾ ਭਤੀਜਾ, ਜਿਹੜਾ ਪਰਿਵਾਰ ਮਤਲਬ ਜਿਸ 'ਚ ਰਹਿੰਦੇ ਸੀ, ਉਹ ਡਰਾਈਵਰ ਹੈ।
ਹੂੰ
ਮਤਲਬ ਦੇਖੋ ਵੀ ਕਹਿ ਲਈਏ ਕਿ ਗਰੀਬ ਪਰਿਵਾਰ ਹੈ ਉਹ, ਇੱਕ ਕਿੱਲੇ ਦੇ ਉੱਤੇ ਵੀ ਕਰਜ਼ਾ ਉੱਤੇ ਵੀ ਤਿੰਨ ਲੱਖ ਰੁਪਏ ਕਰਜ਼ਾ ਹੈ।
ਕਿੱਲੇ ਲਈ ਜਾਨ ਵਰ ਗਿਆ ਆਪਣਾ ਉਹ। ਜੀ ਹੂੰ
ਤੇ ਤੁਸੀਂ ਦੇਖੋ ਉਹ ਕਿਸ ਲੈਵਲ ਦੇ ਉੱਤੇ ਅੰਦੋਲਨ ਲੜ ਰਹੇ ਸੀ ਕਿ ਤਿੰਨ ਕਿੱਲੇ, ਇੱਕ ਕਿੱਲਾ ਤਿੰਨ ਲੱਖ ਕਰਜ਼ਾ, ਫਿਰ ਵੀ ਸਾਰੇ ਨਵੀਂ ਪੀੜ੍ਹੀ ਲਈ ਇਲੈਕਸ਼ਨ ਚੱਲ ਰਿਹਾ।
ਹੂੰ
ਜਿਹੜੇ ਸੰਘਰਸ਼ ਹੈ ਇਹ ਨਵੀਂ ਪੀੜ੍ਹੀ ਲਈ ਹੈ। ਉੱਥੇ ਕਿਹਾ ਨੌਜਵਾਨਾਂ ਨੇ ਕਿ ਅਸੀਂ ਤਾਂ ਚਲੋ ਹੁਣ ਉਮਰ ਟਪਾ ਲਈ ਹੈ, ਪਰ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਸੰਘਰਸ਼ ਨਾ ਕਰਨਾ ਪਵੇ, ਇਸ ਲਈ ਅਸੀਂ ਇਹ ਸੰਘਰਸ਼ ਕਰ ਰਹੇ
ਕਰ ਰਹੇ ਹਾਂ। ਅਨੁਰਾਗ ਜੀ, ਇੱਕ ਤੁਸੀਂ ਵੀਡੀਓ ਦੇਖੀ ਹੋਣੀ ਹੈ, ਇੱਕ ਕਿਸਾਨ ਬਹੁਤ ਫਲੂਐਂਟ ਇੰਗਲਿਸ਼ ਬੋਲ ਰਿਹਾ ਹੈ।
ਹਾਂ, ਬਿਲਕੁਲ।
ਤੇ ਅੱਗੋਂ ਸ਼ਾਇਦ ਪੱਤਰਕਾਰ ਨੇ ਵੀ ਕੀਤਾ ਕਿ ਇਹ ਤਾਂ ਕਹਿੰਦੇ ਕਿਸਾਨ ਗਵਾਰ ਹੁੰਦੇ ਆ, ਉਹ ਕਹਿੰਦੇ ਹੁਣ ਮੈਂ ਦੱਸਦਾ ਗਵਾਰ ਕੀ ਹੁੰਦੇ ਆ। ਫਿਰ ਉਹਨੇ ਇੰਨੀ ਫਲੂਐਂਸੀ ਚ ਇੰਗਲਿਸ਼ ਬੋਲੀ ਵੀ ਅੱਧਿਆਂ ਨੂੰ ਤਾਂ ਸ਼ਾਇਦ ਸਮਝ ਵੀ ਨਹੀਂ ਆਈ ਹੋਣੀ।
ਹੂੰ ਬਿਲਕੁਲ ਬਿਲਕੁਲ।
ਸੋ ਤੁਸੀਂ ਕਿਹੜੇ ਪਾਸਿਓਂ ਇਹ ਸੋਚ ਲਿਆ ਵੀ ਇਹ ਗਵਾਰ ਹੈ, ਮੂੜ ਮੱਤ ਹੈ, ਜਿੱਧਰ ਚੱਕ ਲਓ ਉੱਧਰ ਹੀ ਲੱਗ ਜਾਂਦੇ ਆ? ਇਹਨਾਂ ਚੀਜ਼ਾਂ ਨੂੰ ਤੁਸੀਂ ਇੰਨਾ ਜ਼ਿਆਦਾ ਅੰਡਰ ਐਸਟੀਮੇਟ ਕਿਉਂ ਕਰ ਗਏ?
ਇਹ ਨਾ ਕਈ ਵਾਰ ਲੋਕਾਂ ਦੇ ਨਾ ਇੱਕ ਪਹਿਚਾਨ ਜੀ ਬਣਾ ਲਈ ਪੰਜਾਬੀਆਂ ਦੀ ਹੋਈ, ਕਿਸਾਨਾਂ ਦੀ ਨਹੀਂ, ਪੰਜਾਬੀਆਂ ਦੀ।
ਹੂੰ
ਖਾਸ ਕਰਕੇ ਮੈਂ ਕਹਿ ਦਾਂ ਕਿ ਬਾਲੀਵੁੱਡ ਦੇ ਵਿੱਚ ਜਿੱਥੇ ਪੰਜਾਬੀ ਆਉਣਾ, ਬੱਲੇ ਬੱਲੇ ਆਹ ਚੀਜ਼ ਲਗਾ ਦੇਣੀ, ਪੰਜਾਬੀ ਦੇ ਨਾਲ ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ ਜੋੜ ਦੇਣਾ, ਪੰਜਾਬੀ ਦੇ ਨਾਲ ਹਾਸਾ ਖੇਡਾ ਭੰਗੜਾ ਜੋੜ ਦੇਣਾ।
ਹਾਂ ਜੀ ਬਿਲਕੁਲ। ਹੂੰ ਹੂੰ ਹੂੰ
ਬਾਈ ਉਹਨਾਂ ਨੂੰ ਪਤਾ ਨਹੀਂ ਪੰਜਾਬ ਦੀ ਪੰਜਾਬ ਦੇ ਜਿਹੜੇ ਲੋਕ ਨੇ ਮੁਖੀ ਰਹੇ ਆ ਫੌਜਾਂ ਦੇ, ਠੀਕ ਹੈ, ਵਿਦੇਸ਼ਾਂ ਦੇ ਵਿੱਚ ਆਪਣੇ ਨਾਂ ਖੱਟੇ ਉਹਨਾਂ ਦੇ, ਅੱਜ ਵਿਦੇਸ਼ਾਂ ਦੇ ਵਿੱਚ ਜਾਣ ਪਹਿਚਾਣ ਹੈ।
ਬਿਲਕੁਲ। ਹੂੰ
ਤੁਸੀਂ ਵੱਡੇ ਵੱਡੇ ਦੇਸ਼ਾਂ 'ਚ ਦੇਖ ਲਓ, ਕਿਹੜੀ ਪੋਸਟ ਦੇ ਉੱਤੇ ਪੰਜਾਬੀ ਨਹੀਂ ਬੈਠਾ, ਕਿਹੜੀ ਪੋਸਟ ਤੇ ਹੈ ਨਹੀਂ ਪੰਜਾਬੀ, ਉਹ ਇੱਕ ਪੋਸਟ ਦੱਸੋ ਹਰ ਥਾਂ ਦੇ ਉੱਤੇ ਕਿਹੜੇ ਦੇਸ਼ ਦਾ ਪੋਲੀਟੀਸ਼ੀਅਨ ਨਹੀਂ ਹੈ।
ਬਿਲਕੁਲ। ਕਿਹੜਾ ਪੋਲੀਟੀਸ਼ੀਅਨ ਨਹੀਂ ਹੈ? ਹੂੰ
ਮਤਲਬ ਉਸ ਪੰਜਾਬੀ ਨੂੰ ਅੰਡਰ ਐਸਟੀਮੇਟ ਨਹੀਂ ਕੀਤਾ ਜਾ ਸਕਦਾ। ਅੰਗਰੇਜ਼ੀ ਦੀ ਗੱਲ, ਅੰਗਰੇਜ਼ੀ ਤਾਂ ਇੱਕ ਭਾਸ਼ਾ ਹੈ, ਕਿਸੇ ਨੂੰ ਆਂਦੀ ਹੋਵੇ ਕਿਸੇ ਨੂੰ ਨਾ ਆਂਦੀ ਹੋਵੇ।
ਬਿਲਕੁਲ।
ਮੈਂ ਤਾਂ ਇੱਥੇ ਦੋ ਗੱਲਾਂ ਕਹਾਂਗਾ ਜੀ।
ਹੂੰ
ਜਿਹੜਾ ਪੰਜਾਬੀ ਕਿਸਾਨ ਹੈ ਉਹ ਪੜ੍ਹ ਲਿਖ ਕੇ ਐਡੀ ਤਰੱਕੀ ਕਰਨ ਦੇ ਬਾਵਜੂਦ ਆਪਣੀ ਜ਼ਮੀਨ ਨਾਲ ਜੁੜਿਆ ਰਹਿੰਦਾ, ਇਹ ਉਹਦੀ ਖਾਸੀਅਤ ਹੈ।
ਹੂੰ ਖਾਸੀਅਤ ਹੈ।
ਦੂਸਰੀ ਗੱਲ ਹੁਣ ਮੈਂ ਦੱਸਦਾ, ਸਾਡੇ ਨੌਜਵਾਨਾਂ ਦਾ ਦਿਮਾਗ ਐਡਾ ਤੇਜ਼ ਹੈ ਕਿ ਡਰੋਨ ਨਾਲ ਬੰਬ ਸਿੱਟਣ ਆਉਂਦੇ ਸੀ, ਬਸੰਤ ਪੰਚਮੀ ਨੂੰ ਪਤੰਗ ਉਡਾ ਕੇ ਨਾ ਡੋਰ 'ਚ ਫਸਾ ਲਿਆ, ਤੇ ਤੁਸੀਂ ਹਜੇ ਕਹਿੰਦੇ ਹੋ ਗਵਾਰ ਨੇ ਇਹ।
ਹੂੰ ਫਸਾ ਲਿਆ।
ਇਹ ਤਾਂ ਪਿਆਰ ਦੇ ਭੁੱਖੇ ਨੇ, ਪਿਆਰ ਦਿੰਦੇ ਆ ਤੇ ਨਾਰਮਲ ਜ਼ਿੰਦਗੀ ਜੀਣਾ ਚਾਹੁੰਦੇ ਆ।
ਹੂੰ ਬਿਲਕੁਲ।
ਅਦਰਵਾਈਜ਼ ਇੱਥੇ ਕੋਈ ਪੜ੍ਹਨ ਲਿਖਣ ਵਾਲਾ ਕੋਈ ਮਸਲਾ ਹੀ ਨਹੀਂ ਹੈਗਾ।
ਹੂੰ
ਅੰਦੋਲਨ ਬਾਬਿਆਂ ਤੋਂ ਵੱਧ ਕੌਣ ਜਾਣਦਾ? ਇਹ ਤਾਂ ਪੰਜਾਬ ਦੀ ਧਰਤੀ ਉਹ ਹੈ ਜਿਹੜੀ ਅੰਦੋਲਨਾਂ ਚੋਂ ਹੀ ਨਿਕਲੀ ਹੋਈ ਧਰਤੀ ਹੈ, ਤੇ ਬਾਬਿਆਂ ਤੋਂ ਵੱਧ ਕੌਣ ਜਾਣਦਾ?
ਨਿਕਲੀ ਹੋਈ ਹੈ।
ਜੋਸ਼ ਜਵਾਨਾਂ ਤੋਂ ਵੱਧ ਕਿਹਦੇ ਕੋਲ ਹੈ?
ਹੂੰ
ਮਤਲਬ ਜੋਸ਼ ਤੇ ਹੋਸ਼ ਦੀ ਇਕੱਠੀ ਲੜਾਈ ਹੈ, ਇਸ ਨੂੰ ਹਰਾਉਣਾ ਬਹੁਤ ਮੁਸ਼ਕਿਲ ਹੋ ਜਾਂਦਾ।
ਜੀ।
ਸੋ ਇਸ ਅੰਦੋਲਨ ਦੀ ਆਪਾਂ ਪੜਚੋਲ ਕਰ ਲਈਏ ਤੇ ਕੁੱਲ ਮਿਲਾ ਕੇ ਮੈਨੂੰ ਲੱਗਦਾ ਕਿ ਅੰਦੋਲਨ ਫਿਲਹਾਲ ਆਪਣੇ ਸਹੀ ਟਰੈਕ ਦੇ ਉੱਤੇ ਚੱਲ ਰਿਹਾ ਔਰ ਅਸੀਂ ਉਮੀਦ ਕਰਦੇ ਹਾਂ ਕਿ ਸਹੀ ਟਰੈਕ ਤੇ ਚੱਲੇ ਔਰ ਜਿੱਤ ਪ੍ਰਾਪਤ ਕਰੇ।
ਹੂੰ ਚੱਲੇ ਜੀ ਬਿਲਕੁਲ ਅਨੁਰਾਗ ਜੀ, ਅਸੀਂ ਵੀ ਸ਼ੁਭ ਇੱਛਾਵਾਂ ਜਿਹੜੀਆਂ ਕਿਸਾਨ ਲੀਡਰਾਂ ਨੂੰ, ਜਿੰਨੇ ਉੱਥੇ ਲੋਕ ਬੈਠੇ ਨੇ ਉਹਨਾਂ ਸਾਰਿਆਂ ਨੂੰ ਦਿੰਦੇ ਆ, ਕਿਉਂਕਿ ਜੇ ਕਿਸਾਨ ਨੇ ਤਾਂ ਪੰਜਾਬ ਹੈ, ਪੰਜਾਬ ਹੈ ਤਾਂ ਅਸੀਂ ਬੈਠੇ ਹਾਂ।
ਜੀ
ਸੋ ਅਸੀਂ ਸਾਰਿਆਂ ਲਈ ਇਹੀ ਦੁਆ ਕਰਦੇ ਹਾਂ ਕਿ ਟੇਬਲ ਟਾਕ ਤੇ ਹੀ ਜਿਹੜੀ ਗੱਲ ਹੈ ਉਹ ਸੋਲਵ ਹੋ ਜੇ, ਕਿਉਂਕਿ ਇਹ ਦੋਨੋਂ ਪਾਸਿਓਂ ਹੋ ਰਿਹਾ, ਇੱਕ ਪਾਸਿਓਂ ਨਹੀਂ ਹੋ ਰਿਹਾ।
ਬਿਲਕੁਲ ਜੀ, ਇੱਕ ਪਾਸੇ ਨਹੀਂ।
ਤੇ ਜਿਹੜੇ ਉੱਧਰ ਖੜੇ ਨੇ, ਚਾਹੇ ਉਹ ਮਜਬੂਰੀ ਵਾਸਤੇ ਖੜੇ ਨੇ, ਉਹਨਾਂ ਦੇ ਡਿਊਟੀਆਂ, ਪਰ ਸਾਨੂੰ ਅਸੀਂ ਉਹਨਾਂ ਲਈ ਵੀ ਉਨੀ ਹੀ ਸਾਡੇ ਦਿਲ ਦੇ ਵਿੱਚ ਦਰਦ ਹੈ ਕਿ ਉਹ ਵੀ ਜ਼ਖਮੀ ਹੋ ਰਹੇ ਨੇ, ਸਾਡੇ ਕਿਸਾਨ ਵੀ ਹੋ ਰਹੇ ਨੇ।
ਹੂੰ ਹੂੰ ਬਿਲਕੁਲ
ਸੋ ਉਮੀਦ ਅਸੀਂ ਚੰਗੇ ਦੀ ਕਰਦੇ ਹਾਂ।
ਜੀ। ਸੋ ਦਰਸ਼ਕੋ, ਤੁਸੀਂ ਸੁਣਿਆ ਕਿ ਅੱਜ ਅਸੀਂ ਗੱਲਾਂ ਬਾਤਾਂ ਕੀਤੀਆਂ ਉਸ ਅੰਦੋਲਨ ਦੇ ਲਈ ਜਿਹੜਾ ਅੰਦੋਲਨ ਅੱਜ ਵਰਲਡ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ। ਸੋ ਸਾਰਾ ਨਿਚੋੜ ਅਸੀਂ ਆ ਪੰਦਰਾਂ ਵੀਹ ਮਿੰਟ ਦੇ ਵਿੱਚ ਕੱਢਿਆ ਕਿ ਕਿਸ ਤਰ੍ਹਾਂ ਉਸ ਅੰਦੋਲਨ ਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ, ਕਿਸ ਚੀਜ਼ ਤੋਂ ਬਚਣਾ ਚਾਹੀਦਾ ਤੇ ਕਿਸ ਚੀਜ਼ ਤੋਂ ਬਚ ਕੇ ਕਿਸਾਨ ਲੀਡਰ ਚੱਲ ਰਹੇ ਨੇ। ਅਸੀਂ ਤੁਸੀਂ ਸਾਰੇ ਇਹੀ ਮੰਗ ਕਰਦੇ ਆ ਕਿ ਟੇਬਲ ਟਾਕ ਦੇ ਜ਼ਰੀਏ ਇਸ ਆਉਣ ਵਾਲੇ ਐਤਵਾਰ ਨੂੰ ਇਹ ਅੰਦੋਲਨ ਵਧੀਆ ਤਰੀਕੇ ਦੇ ਨਾਲ ਸਮਾਪਤ ਹੋਵੇ, ਚੜ੍ਹਦੀ ਕਲਾ ਦੇ ਵਿੱਚ ਇਹ ਅੰਦੋਲਨ ਚੱਲੇ, ਇਸ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ। ਹੋਰ ਕਿਸੇ ਮੁੱਦੇ ਨਾਲ ਜਲਦ ਮਿਲਾਂਗੇ, ਤਦ ਤੱਕ ਦੇ ਲਈ ਬਣੇ ਰਹੋ Onair ਦੇ ਨਾਲ।
This program is sponsored by Sky Trails.